ਤੇਰਾ ਘਰ ਨਹੀਂ ਹੈਗਾ, ਤੇਰਾ ਘਰ ਵਾਲਾ ਨਹੀਂ ਹੈਗਾ, ਉਹ ਨਹੀਂ ਕਰ ਸਕਦਾ।
ਤੁਸੀਂ ਨਾ ਬੋਲੋ ਆਰਾਮ ਨਾਲ ਇੱਕ ਜਨਾਨੀ ਨਾਲ ਬੋਲਣ ਲੱਗੇ ਨਾ, ਇੱਕ ਜਨਾਨੀ ਨਾਲ ਬੋਲਣ ਦਾ ਤੁਸੀਂ ਗੱਲ
ਮੈਂ ਦੱਸਦਾ ਤੁਹਾਨੂੰ ਬੁਲਾਉਣੇ, ਤੁਹਾਨੂੰ ਕਿੱਦਾਂ ਬੁਲਾਉਣੇ ਤੁਹਾਨੂੰ। ਜਨਾਨੀਆਂ ਇਹ ਸਾਡੇ ਵਾਸਤੇ ਜ਼ਰੂਰੀ ਆ।
ਕੁਛ ਨਹੀਂ ਹੈਗਾ ਗੁਰੂ ਦਾ ਉੱਤੇ।
ਤੁਹਾਨੂੰ ਲੋਕ ਇਹ ਕਿੰਨਾ ਹੰਕਾਰੇ ਲੋਕ ਵੇਖੋ, ਇਹ ਸਿੱਖ ਨੇ।
ਉਹ ਵੀਡੀਓ ਕੱਢ ਜਿਹੜੀ ਪਹਿਲਾਂ ਤੂੰ ਬਣਾਈ।
ਉਹ ਤੇ ਮੈਂ ਤਾਂ ਆਪ ਜੀ ਨੂੰ ਸੈਂਡ ਕੀਤੀ ਮੈਂ।
ਕੱਢੋ ਨਾ ਫੋਨ ਚ।
ਠੀਕ ਹੈ, ਇੱਥੋਂ ਕੱਢੇ ਜੀ, ਇੱਥੋਂ ਕੱਢੇ ਥੱਲਿਓ। ਹੋਰ ਭੈਣ, ਸਤਿ ਸ਼੍ਰੀ ਅਕਾਲ।
ਚੰਡੀਗੜ੍ਹ ਤੋਂ ਆਏ ਤੁਸੀਂ?
ਹਾਂਜੀ।
ਚੰਡੀਗੜ੍ਹ ਤੋਂ ਆਏ?
ਹਾਂਜੀ, ਚੰਡੀਗੜ੍ਹ ਤੋਂ ਹੈ। ਤੋੜੇ ਨੂੰ ਠੀਕ ਹੈ, ਉਹਨਾਂ ਨੂੰ ਫੋਨ ਲਾ ਕੇ ਸਾਦੇ ਨੇ ਇੱਥੇ ਆਪਾਂ, ਕਿਉਂਕਿ ਜਾਂ ਤੋਂ ਵੀ ਇੱਕ ਅੱਧਾ ਦਿਨ ਹੋ ਗਿਆ ਇਹਨੂੰ, 2 ਮਹੀਨੇ ਹੋ ਗਏ ਘੱਟੋ ਘੱਟ। ਸਰੀਆ ਛੋਟਾ ਹੁੰਦਾ ਨਾ, ਫਿਰ ਵਧੀਆ ਗੱਲ ਬਣਨੀ। ਖੁੱਲ ਗਿਆ। ਹਾਂ, ਖੁੱਲ ਗਿਆ, ਖੋਲੋ। ਹਾਂਜੀ, ਖੁੱਲ ਗਿਆ। ਪਹਿਲੇ ਕੱਪੜੇ ਕੁਪੜੇ ਪਾਏ ਨਾ ਭੈਣੇ?
ਆਹ ਚਾਦਰ ਤਾਂ ਹੀ ਬੰਨੀ ਆ ਇੱਥੋਂ ਹੀ
ਹਾਂ, ਅੱਛਾ, ਕੱਪੜੇ ਵੀ ਲਾ ਦਿੰਦੇ ਹਨਾ।
ਨਹਾਉਣ ਲੱਗ ਪੈਂਦੀ ਇਸ ਤਰ੍ਹਾਂ ਹੀ।
ਭੈਣੇ, ਬੂਹਾ ਖੋਲੀ ਅੰਦਰੋਂ। ਹਾਂ, ਬੂਹਾ ਖੋਲੀ,
ਇੱਥੇ ਬਾਥਰੂਮ ਕਰੀ ਜਾਂਦੀ ਕਹਿ ਕਹਿ ਫਿਰ ਪਾਣੀ ਮਾਰਦਾ।
ਖੋਲ ਦੋ। ਅੱਛਾ ਅੱਛਾ, ਹੂੰ ਹੂੰ ਹਾਂਜੀ, ਆਜਾ ਮੇਰੀ ਭੈਣ, ਬਾਹਰ ਆ ਜਾ, ਆਜਾ ਬਾਹਰ ਆ ਜਾ।
ਜਲਦੀ ਹੈ ਤੇ ਜਾਵੇ।
ਕੀ ਨਾਂ ਕੀ ਭੈਣੇ ਤੇਰਾ?
ਮਣੀ ਹੈ ਮਜੀਦ ਕੌਰ।
ਹੈਂ?
ਮਣੀ ਹੈ ਮਜੀਦ ਕੌਰ।
ਮਨੀ ਅਮਰਜੀਤ ਕੌਰ ਆ?
ਹਾਂ, ਮਜੀਦ ਕੌਰ।
ਓਕੇ, ਤੇ ਤੁਹਾਨੂੰ ਅੰਦਰ ਕਾਹਤੋਂ ਰੱਖਿਆ ਵਾ?
ਅੰਦਰ ਬੰਦ ਕਰਤਾ ਅਮਨ ਨੇ ਹੈ।
ਬੰਦ ਕੀਤਾ ਵਾ?
ਆਹੋ।
ਕਿਹਨੇ ਬੰਦ ਕੀਤਾ?
ਦੀ ਨੇ, ਆਹੋ।
ਤੇ ਤੁਸੀਂ ਉਹਨਾਂ ਨੂੰ ਕਿਹਾ ਨੀ ਵੀ ਮੈਨੂੰ ਖੋਲੋ, ਮੈਂ ਦਵਾਈ ਲੈਣੀ ਆ ਜਾਂ ਮੈਂ ਰੋਟੀ ਖਾਣੀ ਆ?
ਰੋਟੀ ਖਾਣ ਦੋਏ, ਆਹੋ, ਐ ਨਾ ਇਹ ਹਾਂ ਇਹ ਇਹ
ਪੜ੍ਹੇ ਲਿਖੇ ਲੱਗਦਾ ਹਨਾ ਭੈਣ?
ਕਾ ਕਾਰਾ ਨਹੀਂ ਹੈ, ਲੈ ਕੇ ਜਾਣਾ ਕਾਰ
ਪੂਰੀ
ਹਾਂ, ਇੱਕ ਆਜਾ ਭੈਣੇ, ਆਜਾ, ਤੈਨੂੰ ਅੰਦਰ ਲੈ ਕੇ ਜਾਂਦੇ ਆ ਜਾ।
ਕਰਾਂਗੀ।
ਸਿੰਘ ਜੀ, ਆਹ ਘਰ ਦੇ, ਠੀਕ ਹੈ ਜੀ। ਆਹ ਵੇਖੋ, ਭੈਣ ਦੱਸਦੇ ਆ ਕਿ ਇਸ ਘਰ ਦੇ ਵਿੱਚ ਪਿਛਲੇ 2 ਸਾਲ ਤੋਂ ਭੈਣ ਨੂੰ ਤਾੜਿਆ ਵਾ। ਇੱਥੇ ਸਾਰੇ ਬੰਨੇ ਬਾਥਰੂਮ ਬੂਥਰੂਮ ਭੈਣ ਵਿਚਾਰੀ ਇੱਥੇ ਹੀ ਕਰਦੀ ਹੈ ਜੀ। ਠੀਕ ਹੈ ਜੀ, ਤੇ ਤੁਹਾਨੂੰ ਮੈਂ ਇਹਦੇ ਅੰਦਰ ਦੇ ਹਾਲਾਤ ਵੀ ਦਿਖਾਉਣਾ, ਅੰਦਰ ਦਿਖਾਉਣਾ ਵਾ। ਆਹ ਵੇਖੋ, ਆਹ ਵਿਚਾਰੀ ਦੀ ਰਸੋਈ ਹੈ ਭੈਣ ਦੀ। ਠੀਕ ਹੈ ਜੀ, ਅੰਦਰ ਲਾਈਟ ਵੀ ਆ, ਬਿਜਲੀ ਵੀ ਆ। ਭੈਣ ਦਿਮਾਗੀ ਅਪਸੈਟ ਵਾ, ਹੋ ਸਕਦਾ ਵਾ ਕਿ ਭੈਣ ਕਿਸੇ ਬਿਜਲੀ ਦੀ ਤਾਰ ਨੂੰ ਹੱਥ ਲਾ ਲਵੇ। ਤੇ ਭੈਣੇ ਜੀ, ਦਵਾਈ ਦੂਈ ਕੋਈ ਦਵਾਉਂਦਾ ਇਹਨਾਂ ਨੂੰ?
ਆ ਦਰਵਾਜ਼ੇ,
ਪਰ ਜਿਹੜੇ 2 ਮਹੀਨੇ ਹੋ ਗਏ ਆਇਆ ਨਹੀਂ, ਉਹਨੇ ਦਵਾਈ ਕੀ ਦਵਾਉਣੀ ਉਹਨੇ?
ਦਰਵਾਜ਼ੇ ਆ ਇੰਨੇ ਤੋੜੇ ਆ,
ਅੱਛਾ, ਆ ਦਰਵਾਜ਼ੇ ਸਾਰੇ ਇਹਨੇ ਤੋੜੇ ਹਨਾ?
ਇੰਨੇ ਤੋੜੇ ਆ। ਆਹ ਵੇਖੋ, ਆ ਜਿੰਨੇ ਲੋਕਰ ਆ ਵੇ ਇੰਨੇ ਤੋੜੇ ਭਾਈ, ਇੱਧਰ ਨੂੰ ਮਾਰਿਓ ਕੈਮਰਾ, ਇੱਧਰ ਵੇਖੋ, ਆ ਸਭ ਇੰਨੇ ਤੋੜੇ ਆ।
ਹਾਂ, ਆਹ ਸਾਰੇ ਇਹਨੇ ਤੋੜੇ। ਹਾਂ, ਆ ਵਿਚਾਰੀ ਹਨਾ ਦਿਮਾਗੀ ਵਿਚਾਰੀ ਸਹੀ ਨਹੀਂ ਹੈ ਹਨਾ। ਤੇ ਰੋਟੀ ਪਾਣੀ ਵਿਚਾਰੀ, ਰੋਟੀ ਪਾਣੀ ਫਿਰ ਤੁਸੀਂ ਦੇ ਕੇ ਜਾਂਦੇ ਡੇਲੀ?
ਰੋਟੀ ਉਹ ਉਹਨਾਂ ਦੇ ਲਾਈ ਆ, ਆਏ ਦੇ ਭਾਂਡੇ ਇੱਥੇ ਅੰਦਰੋਂ ਪਵਾ ਲੈਂਦੀ ਆ। ਆ ਵੇਖੋ,
ਹਾਂ, ਇੰਨਾ ਭਾਂਡੇ ਪਾਉਂਦੀ ਹੈ ਨਾ?
ਆਹ ਵੇਖੋ ਇਹ ਹਾਲ।
ਏਦਾਂ ਹੀ ਪਵਾ ਲੈਂਦੀ ਹੋਣੀ ਹੈ ਨਾ ਮਾਤਾ?
ਏਦਾਂ ਪਵਾ ਲੈਂਦੀ, ਬੰਦ ਕੀਤਾ ਨਾ ਹੁਣ ਉਹ ਬਾਹਰੋਂ ਪਾ ਜਾਂਦੇ ਆ।
ਏਦਾਂ ਹੀ ਖਾ ਲੈਂਦੀ। ਬੜਾ ਅਸੀਂ ਅੱਗੋਂ ਰੌਲਾ ਪਾਉਂਦੇ ਪਰ ਨਹੀਂ ਮੰਨਦੀ, ਉਹ ਦਿਮਾਗ ਨਹੀਂ ਨਾ ਕੰਮ ਕਰਦਾ।
ਹਾਂਜੀ।
ਅਸੀਂ ਦੋ ਦੋ ਵਾਰ ਕਹਿੰਦੇ ਵੀ ਆ, ਕਿਸੇ ਵੇਲੇ ਚਾਹ ਲੈ ਕੇ ਆਈਏ ਨਾ, ਮਣੀ ਗਲਾਸ ਧੋ ਕੇ ਲਿਆ, ਫੇਰ ਉਹ ਮਾੜਾ ਜਿਹਾ ਹੱਥ ਮਾਰੂਗੀ ਤੇ
ਕਾਰੋ ਜੀ ਕਾਰ
ਹੈਂ,
ਉਦਾਂ ਹੀ ਵਿਚਾਰੀ ਲੈ ਆਊਗੀ।
ਕਾਰ ਜੀ ਇੱਧਰ ਨੂੰ
ਵਾਹਿਗੁਰੂ।
ਫਿਰ ਉਹ ਦੇ ਜਾਈਦੀ ਉਦਾਂ ਹੀ ਵੀ ਹੁਣ ਵਿਚਾਰੀ ਚਾਹ ਮੰਗਣ ਦੀ, ਚਾਹ ਤੇ ਪੀ ਲੈ।
ਆਹ ਤੈਨੂੰ ਕੱਢ ਲੈਂਦੇ।
ਤੇ ਤੁਸੀਂ ਉਹਨਾਂ ਨੂੰ ਕਦੀ ਕਿਹਾ ਨਹੀਂ ਵੀ ਤੁਸੀਂ?
ਬੜਾ ਕਿਉਂ ਨਹੀਂ ਸੁਣਦੇ।
ਬੜੀ ਵਾਰੀ ਕੋਈ ਅਸਰ ਨਹੀਂ ਹੁੰਦਾ।
ਅਸੀਂ ਤਾਂ ਲਿਖ ਕੇ ਵੀ ਦਿੱਤਾ ਸੀ, ਸਾਰੀ ਗਲੀ ਨੇ ਸਾਈਨ ਵੀ ਕਰਕੇ ਦਿੱਤੇ ਸੀ, ਉਹ ਨਹੀਂ ਸੁਣਦੇ।
ਅੱਛਾ,
ਆਂਦੇ ਅਸੀਂ ਸਰਕਾਰੀ ਆਂ, ਅਸੀਂ ਕੀ ਕਰ ਸਕਦੇ, ਅਸੀਂ ਇਹਨੂੰ ਰੱਖ ਵੀ ਨਹੀਂ ਸਕਦੇ ਨਾਲ।
ਅਸੀਂ ਕਰ ਸਕਦੇ?
ਕਿਸੇ ਨਾ ਕਿਸੇ, ਚੱਲ ਮੈਂ ਮੰਨਦਾ ਨਹੀਂ ਰੱਖ ਸਕਦੇ, ਕਿਸ ਇੰਨੀਆਂ ਸੇਵਾ ਸੁਸਾਇਟੀਜ਼ ਹੁੰਦੀਆਂ, ਕਿਸੇ ਨਾ ਕਿਸੇ ਨੂੰ ਕਹਿ ਦੇਣ
ਉਹ ਕਹਿੰਦੇ ਕੋਈ ਮੰਨਦੇ ਨਹੀਂ। ਇਹ ਉਹਨਾਂ ਨੂੰ ਦਿੱਤੀ ਐਪਲੀਕੇਸ਼ਨ, ਉਹ ਮੰਨਦੇ ਨਹੀਂ। ਅਸੀਂ ਦਵਾਈ ਜਿੱਥੋਂ ਦੇਣ ਲੈਣ ਜਾਂਦੇ,
ਕਿ।
ਬਾਬਾ ਜੀ, ਇਹ ਕੋਈ ਵਿਚਾਰੀ ਉਹ ਗਰੀਬ ਗਰੂਬ ਥੋੜੀ ਆ ਵੀ ਕੋਈ ਇਹ ਮਾਤੜ ਹੈ ਜਾਂ ਇਹਦੇ ਕੋਲ ਕੁਛ ਨਹੀਂ।
ਉਹਨਾਂ ਨੂੰ ਦਿੱਤੀ, ਮੰਨਦੇ ਨਹੀਂ।
ਇਹਦੇ ਪਿਓ ਸਰਕਾਰੀ ਟੀਚਰ ਰਿਟਾਇਰ ਹੋਇਆ ਵਾ,
ਵਾਹਿਗੁਰੂ।
ਵਿਚਾਰੀ ਏਦਾਂ ਹੀ ਪਈ ਹੁੰਦੀ ਜੇ।
ਉਹਨਾਂ ਇੰਨਾ ਫੰਡ ਪੈਸਾ ਇਹਦਾ ਜਿਹੜਾ ਜਮਾ ਸੀ ਉਹ ਮਰ ਗਿਆ, ਉਹ ਨਾਲ ਥੋੜੀ ਲੈ ਗਿਆ,
ਮੈਂ ਸਫਾਈ ਕਰਦੀ ਨਾ,
ਕਾਰ
ਹਾਂਜੀ
ਵੇਂਦੀ ਨਹੀਂ ਏਦਾਂ ਹੀ।
ਲੈ ਜਾਣਾ, ਕਾਰ ਲੈ ਜਾਣਾ,
ਸਭ ਕੁਝ ਇਹਦੇ ਨਾਂ ਤੇ ਆ।
ਹਾਂਜੀ।
ਕਾਰ ਲੈ ਜਾਣਾ,
ਹਾਂਜੀ, ਤੇ ਦਵਾਈ ਵੀ ਨਹੀਂ ਦਵਾਉਂਦੇ। ਦਵਾਈ ਦਵਾਉਂਦੇ ਹੁਣ ਤਾਂ ਠੀਕ ਹੋ ਸਕਦੀ, ਇਹਨੂੰ ਕੋਈ ਇੰਨੀ ਪ੍ਰੋਬਲਮ ਨਹੀਂ ਆ, ਇਹ ਤਾਂ ਬੰਦ ਇਹ ਤਾਂ ਠੀਕ ਹੋ ਸਕਦੀ ਦਵਾਈ ਦਵਾਉਣ ਤਾਂ, ਪਰ ਉਹ ਕਰਦੇ ਨਹੀਂ।
ਨਹੀਂ, ਜ਼ਿਆਦਾ ਪ੍ਰੋਬਲਮ ਨਹੀਂ ਹੈ, ਜ਼ਿਆਦਾ ਨਹੀਂ ਹੈ ਭੈਣ ਨੂੰ ਪ੍ਰੋਬਲਮ। ਹਾਂ।
ਬਸ ਉਹਨਾਂ ਨੂੰ ਇਹ ਆ ਵੀ ਚੱਲ ਜਿਹੜਾ ਵੇਲਾ ਖਤਮ ਹੋਵੇ ਤਾਂ ਭਾਵੇਂ
ਅੱਛਾ,
ਨਹੀਂ ਕੀ ਨਾਮ ਮੇਰਾ ਚੇਤਾ।
ਨਾ ਕਰਾਈਏ। ਤੇ
ਤੇ ਕਦੀ ਤੁਸੀਂ ਕਿਸੇ ਨੂੰ ਕੋਈ ਇਤਲਾਹ ਦਿੱਤੀ ਹੋਵੇ, ਕੋਈ ਐਮਸੀ ਨੂੰ ਜਾਂ ਕਿ ਥਾਣੇ ਕਿਤੇ?
ਅਸੀਂ ਐਮਸੀ ਨੂੰ ਵੀ ਇੱਥੇ ਆਇਆ ਸੀ, ਅਸੀਂ ਐਮਸੀ ਨੂੰ ਵੀ ਦੱਸਿਆ ਸੀ ਕਿ ਇਹਨੂੰ ਵਿਚਾਰੀ ਨੂੰ ਕਿਤੇ ਬਹਾਲ ਕਰਾ ਦਈਏ। ਅਸੀਂ ਲੁਧਿਆਣੇ ਉਹ ਆਪਣੇ ਕੀ ਨਾਂ ਸੰਸਥਾ ਦਾ, ਉਹ ਗੁਰਪ੍ਰੀਤ ਸਿੰਘ ਜੀ ਉਹਨਾਂ ਨਾਲ ਗੱਲ ਵੀ ਕੀਤੀ ਫੋਨ ਤੇ।
ਹਾਂਜੀ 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 ਹਾਂਜੀ
ਉਹਨਾਂ ਨਾਲ ਅਸੀਂ ਦੋ ਤਿੰਨ ਵਾਰੀ ਫੋਨ ਤੇ ਕੀਤੀ ਗੱਲ, ਵੀਡੀਓ ਬਣਾ ਕੇ ਪਾਈ ਆ। ਹੋਰ ਵੀ ਅਸੀਂ ਉਹਨਾਂ ਨੂੰ ਦੱਸਿਆ ਬੜੀ ਵਾਰੀ ਵੀ ਇਹਨਾਂ ਦਾ ਕੋਈ ਹੱਲ ਕਰੋ। ਉਹਨਾਂ ਨੇ ਸਾਨੂੰ ਕਿਹਾ ਵੀ ਇਹਦੀ ਵੀਡੀਓ ਬਣਾ ਕੇ ਪਾਓ, ਅਸੀਂ ਵੀਡੀਓ ਵੀ
ਹਾਂਜੀ
ਉਹ ਵੀ ਏਦਾਂ ਹੀ ਜੇ।
ਬਣਾ ਕੇ ਪਾਉਂਦੇ ਰਹੇ ਆ ਵੀ ਇਹਦੇ ਆਹ ਹਾਲਾਤ ਆ, ਇਹਨੂੰ
ਹਾਂਜੀ
ਗੁਰਪ੍ਰੀਤ ਸਿੰਘ ਭਲਾ ਕਰੋ ਜੇ ਤੁਸੀਂ ਉਹਨੂੰ ਵੀ
ਵਿਚਾਰੀ ਦਾ ਕੁਛ ਕਰੋ।
ਹਾਂਜੀ।
ਲੈ ਜਾਓ ਤੇ ਸਾਹਿਬ ਬੜਾ ਹੀ ਤਗੜਾ ਪੁੰਨ ਆ।
ਤੇ ਉਹਨਾਂ ਨੇ ਵੀ ਮਤਲਬ ਸਾਡੀ ਕੋਈ ਇੰਨੀ ਨਹੀਂ ਸੁਣੀ। ਅਸੀਂ ਦੋ ਤਿੰਨ ਵਾਰੀ ਉਹਨਾਂ ਨੇ ਵੀਡੀਓ ਪਾਈ।
ਆ ਮੀਰ ਦਾ ਵਾ ਉੱਚਾ
ਗੱਲ ਵੀ ਜੀ ਪਤਾ ਕੀ ਹੁੰਦੀ ਆ, ਜ਼ਿੰਮੇਵਾਰੀਆਂ ਬੜੀਆਂ ਹੁੰਦੀਆਂ ਵਾ, ਠੀਕ ਹੈ ਜੀ।
ਹਾਂਜੀ।
ਹਾਂਜੀ।
ਕਾਰ ਜਾਣਾ।
ਭੈਣਾਂ ਤੇ ਇਹਦਾ ਵੀਰ ਵੀ ਏਦਾਂ ਦਾ ਇੱਥੇ ਹੀ ਆ।
ਅੱਛਾ, ਭਰਾ ਵੀ ਇਹਨਾਂ ਦਾ ਮੈਂਟਲੀ ਡਿਸਟਰਬ ਆ?
ਇੱਥੇ ਨਹੀਂ, ਉਹ ਉਧਰ ਹੈਗੀ ਆ ਕਾਜੀਕੋਟ ਰੋਡ ਤੇ ਕੋਠੀ ਆ।
ਅੱਛਾ ਜੀ।
ਉਹਦਾ ਆਪਾਂ ਨੂੰ ਉਹਦਾ ਪਤਾ ਨਹੀਂ ਨਾ।
ਉਹਦੇ ਵਿੱਚ ਲੋਕ ਰਹਿੰਦਾ, ਉਹ ਤੇ ਤੁਰਿਆ ਫਿਰਦਾ ਵਾ ਤੇ ਇਹ ਕਦੀ ਵਕੀਲ ਸਾਹਿਬ ਚਲੇ ਗਿਆ, ਕਦੀ ਕਿਤੇ ਚਲੇ ਗਿਆ ਤੇ
ਕਾਰ ਜਾਣਾ
ਅੱਛਾ,
ਉਹ ਉਹਨਾਂ ਨੂੰ ਇਹਨੂੰ
ਹੈ
ਇਹ ਕੌਣ ਹੈ ਭੈਣ, ਪਤਾ ਹੀ ਇਹਨਾਂ ਦੇ ਕੌਣ ਆਏ?
ਖਾਣਾ ਪਾਣਾ।
ਇਹ ਕੌਣ ਨੇ?
ਸਮਝ ਆਂਦੇ ਕਾਰ ਜਾਣਾ ਹੈ, ਕਾਰ ਜਾਣਾ ਹੈ, ਕਾਰ ਜਾਣਾ ਅੰਮ੍ਰਿਤਸਰ।
ਅੱਛਾ, ਸਾਹਮਣੇ ਰਹਿੰਦੇ ਆ। ਤੇ ਹਾਂ ਹਾਂ। ਅੱਛਾ, ਭੈਣੇ ਕਿੱਦਾਂ ਡਿਸਟਰਬ ਹੋਈ, ਪਤਾ ਤੁਹਾਨੂੰ ਕੋਈ ਹਿਸਟਰੀ?
ਨਾ, ਇਹ ਸਾਡੇ ਆਉਣ ਤੋਂ ਪਹਿਲਾਂ ਦੇ ਆਏ।
ਸਾਡੇ ਤੋਂ ਅਸੀਂ ਵੀ ਇੱਥੇ 5 ਸਾਲ ਲੋਕਡਾਊਨ ਚ ਅਸੀਂ ਆਏ ਆ, ਕੋਠੀ ਲਈ।
ਹਾਂਜੀ।
ਲੋਕਡਾਊਨ 'ਚ ਅਸੀਂ ਆਏ, ਉਦੋਂ ਇਹਨੂੰ ਵੇਖਿਆ, ਉਦੋਂ ਇਹਦਾ ਬਾਪ ਜਿੰਦਾ ਸੀ।
ਅੱਛਾ ਜੀ।
ਉਹ ਵੀ ਚੱਲ ਇਹਨੂੰ ਖਾਣਾ ਪਾਣਾ ਵਧੀਆ ਦਿੰਦਾ ਸੀ, ਇਹ ਨਹੀਂ ਚੱਲ ਜੀ ਇਸ ਤਰ੍ਹਾਂ ਹੀ ਨਾ, ਬਹੁਤ ਖਾਣਾ ਪੀਣਾ ਵਧੀਆ ਦਿੰਦਾ ਸੀ, ਮੀਟ, ਆਂਡਾ, ਸਭ
ਹਾਂਜੀ।
ਬਾਹਰ ਬਿਠਾਉਂਦੇ ਹੀ।
ਕੁਝ, ਫਰੂਟ ਖਾਣ।
ਅੱਛਾ, ਉਦੋਂ ਹੈਗੀ ਡਿਸਟਰਬ, ਉਦੋਂ ਵੀ ਸੀ
ਡਿਸਟਰਬ ਸੀ, ਪਰ ਉਹ ਸਭ ਕੁਝ ਹੀ ਦਿੰਦਾ ਸੀ ਇਹਨੂੰ,
ਉਦੋਂ ਘੱਟ ਸੀ ਵੈਸੇ।
ਕਿ ਮੈਂ ਵਿਆਹ ਹੋਇਆ ਭੈਣ ਦਾ ਇਹਦਾ?
ਹਰ ਤਰ੍ਹਾਂ ਦਾ ਚੰਗਾ ਕੱਪੜਾ। ਹਾਂਜੀ, ਨਹੀਂ।
ਇਹਨਾਂ ਦਾ ਵਿਆਹ ਹੋਇਆ? ਅੱਛਾ, ਤੇ ਇੱਕ ਭੈਣ ਆ ਤੇ ਇੱਕ ਇਹਨਾਂ ਦਾ ਭਰਾ ਵਾ।
ਹਾਂ,
ਇਹਦੇ ਪਾਪਾ ਸਾਨੂੰ ਇਹ ਦੱਸਦੇ ਹੁੰਦੇ ਸੀ, ਇਹ ਨਾ ਮਤਲਬ ਕਿ ਪੜ੍ਹਦੀ ਸੀ ਕਾਲਜ ਵਿੱਚ ਤੇ ਇਹ ਮਤਲਬ ਕਿ ਇਹਦੇ ਰਿਕੁਆਇਰਮੈਂਟ ਆਈ ਪੇਪਰਾਂ 'ਚ, ਤੇ ਕਹਿੰਦੇ ਕਿ ਉਸ ਤੋਂ ਬਾਅਦ ਫਿਰ ਕੰਪਿਊਟਰ ਤੇ ਕੁਝ ਕੰਮ ਕਰਦੀ ਕਰਦੀ
ਅੱਛਾ ਅੱਛਾ।
ਬੈੱਡ
ਵੀ ਹੋ
ਹਾਂਜੀ, ਹਨਾ
ਵੀ ਤੋੜਿਆ,
ਗਈ।
ਆ ਇੱਥੇ ਸੌਂਦੀ ਹੈ ਨਾ ਭੈਣ?
ਦੀਵਾਨ ਵੀ ਤੋੜਤਾ। ਹਾਂਜੀ,
ਤੇ ਆਹ ਸਫਾਈ ਸਫਾਈ ਕੌਣ ਕਰਕੇ ਜਾਂਦਾ?
ਕੋਈ ਵੀ ਨਹੀਂ ਕਰਦੇ ਇੱਥੇ?
ਕੋਈ ਦੇਖਣ ਨੀ ਮੈਂ ਕਹਿੰਦੇ ਆਉਂਦੇ ਆ ਤੇ
ਹਨਾ, ਕਿੰਨੀ ਆਉਣਾ ਇੱਥੇ ਨਾ।
ਹਾਂਜੀ।
ਚਲ ਇੰਨਾ ਸ਼ੁਕਰ ਆ ਭੈਣ ਹਨਾ ਸਰਵਾਈਵ ਕਰੀ ਜਾਂਦੀ ਆ। ਮੇਰੇ ਹਿਸਾਬ ਨਾਲ ਜੇ ਭੈਣ ਇਹਨੂੰ ਇੱਥੇ ਕੁਝ ਹੋ ਜਾਂਦਾ, ਮੰਨ ਕੇ ਚਲੋ ਰਾਤ ਬਰਾਤੇ ਕੋਈ ਮਿਰਗੀ ਦਾ ਦੌਰਾ ਜਾਂ ਅਟੈਕ ਹੋ ਜਾਂਦਾ, ਤੇ ਮੇਰੇ ਹਿਸਾਬ ਨਾਲ ਕੌਣ ਜ਼ਿੰਮੇਵਾਰ ਸੀ ਇਹਦਾ?
ਕੋਈ ਵੀ ਨਹੀਂ।
ਤੁਹਾਨੂੰ ਪਤਾ ਵੀ ਨਹੀਂ ਸੀ ਲੱਗਣਾ ਕਿੰਨਾ ਚਿਰ।
ਹਾਂ, ਇੱਕ ਵਾਰ ਭੱਜ ਗਈ ਸੀ ਇਹ ਤੜਕੇ, ਖੁੱਲ ਗਿਆ ਸੀ।
4 ਵਜੇ, 5 ਵਜੇ ਰੋਣਾ ਸ਼ੁਰੂ ਕਰ ਦਿੰਦੀ ਆ।
ਹਾਂਜੀ। ਹਾਂਜੀ।
ਉੱਚੀ ਉੱਚੀ ਰੋਂਦੀ ਆ ਤੜਕੇ 4 ਵਜੇ।
ਇੱਧਰ ਦੇਖੋ।
ਐਦਾਂ ਰੋਂਦੀ ਸੀ ਤਾਂ ਸਵੇਰੇ ਦੋਵੇਂ ਦਾ
ਤੇ ਗਲੀ ਗੁਆਂਢ ਡਰ ਜੇ ਕੋਈ।
ਆਹੋ ਨਾ।
ਐਦਾਂ ਰੋਂਦੀ ਤੜਕੇ, ਦਰਵਾਜ਼ੇ ਭੰਨਦੀ।
ਬਸ ਸਾਡੀ ਇੱਕ ਮਜਬੂਰੀ ਹੈ, ਇਹਨੂੰ ਬਾਹਰ ਨਹੀਂ ਕੱਢ ਸਕਦੇ।
ਬਾਹਰ ਨਹੀਂ ਕੱਢ ਸਕਦੇ ਹਨਾ।
ਹਾਂਜੀ, ਤੇ ਜਦੋਂ ਅੰਕਲ ਸੀ ਨਾ, ਉਦੋਂ ਅੰਕਲ ਨੇ ਬਾਹਰ ਬਿਠਾਉਣਾ ਇਹਨੂੰ, ਸਾਡੇ ਲਾਗੇ ਨੇ ਬਹਿਣਾ, ਗੱਲਾਂ ਗੁੱਲਾਂ ਕਰਨੀਆਂ ਨੇ, ਹਰ ਇੱਕ ਚੀਜ਼ ਦਿੰਦੇ, ਫਰੂਟ ਦੀ ਜਗ੍ਹਾ।
ਗੁਰਦੁਆਰੇ ਲੈ ਕੇ ਜਾਂਦਾ
ਲੈ ਕੇ ਜਾਂਦੇ ਸੀ ਗੁਰਦੁਆਰੇ।
ਭੈਣੇ, ਇੰਨਾ ਸ਼ੁਕਰ ਆ ਕਿ 2 ਸਾਲ ਦੇ ਵਿੱਚ ਇਹ ਸਰਵਾਈਵ ਕੀਤਾ ਵਾ, ਇਹਨੇ ਕੋਈ ਕਰੰਟ ਨੂੰ ਹੱਥ ਨਹੀਂ ਲਾ ਲਿਆ ਜਾਂ ਉੱਪਰੋਂ ਛੱਤ ਤੋਂ ਕੋਈ ਛਾਲ ਨਹੀਂ ਮਾਰ ਲਈ ਹਨਾ ਜੀ। ਨਹੀਂ ਤੇ
ਸਾਡੇ ਬੱਚਿਆਂ ਦੇ ਨਾਂ ਦਾ ਵੀ ਪਤਾ ਹੈ, ਗੁੜੀ ਆਊਗੀ ਉਹਦਾ ਪਤਾ ਜਪ ਨੂਰ ਆ, ਇਹਨਾਂ ਦੇ ਬੱਚੇ ਆਣਗੇ ਉਹਨਾਂ ਦਾ ਨਾਂ ਦਾ ਪਤਾ ਹੈ। ਬੱਚਿਆਂ ਨੂੰ ਆਵਾਜ਼ ਮਾਰਦੀ, ਮੇਰੇ ਲਾਗੇ ਉਹ ਕਹਿਣਾ ਕੁਛ ਨਹੀਂ ਹੈ ਬੱਚਿਆਂ ਨੂੰ।
ਭੈਣ ਦੀਦੀ ਆਉਂਦੇ ਹੁੰਦੇ ਤੁਹਾਡੇ ਕੋਲ?
ਮਣੀ ਮਣੀ ਅਮਨ।
ਨਹੀਂ ਆਉਂਦੇ?
ਆਂਦੇ ਆ, ਨਹੀਂ ਆਂਦੇ।
ਅਮਨ।
ਨਹੀਂ ਆਉਂਦੇ ਕਿ ਆਉਂਦੇ ਆ?
ਹਾਂ, ਨਹੀਂ ਆਂਦੇ।
ਹੁਣ ਨਹੀਂ ਆਉਂਦੇ?
ਨਹੀਂ ਆਂਦੇ।
ਅੱਛਾ, ਨਹੀਂ ਆਉਂਦੇ। ਤੇ ਘਰੇ ਫਿਰ ਕਿਹਦੇ ਨਾਲ ਰਹਿੰਦੇ ਤੁਸੀਂ?
ਇਹਦੇ ਕੱਲ ਅੰਦਰ ਬੰਦ ਕਰਕੇ ਗਈ ਆ।
ਅੱਛਾ, ਬੰਦ ਕਰਕੇ ਚਲੇ ਗਿਆ। ਤੇ ਤੁਸੀਂ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਮੈਨੂੰ ਨਾਲ ਲੈ ਕੇ ਜਾ ਭੈਣ ਆਪਣੇ?
ਨਾਲ ਲੈ ਜਾਂਦੇ।
ਨਾਲ ਨਹੀਂ ਲੈ ਕੇ ਜਾਂਦੇ? ਸਾਡੇ ਨਾਲ ਜਾਣਾ ਮੇਰੀ ਭੈਣ ਨੇ?
ਤੁਹਾਡਾ ਚੱਲੇ ਨੇ, ਤੁਹਾਡਾ ਚੱਲੇ ਨੇ ਹੈ।
ਹਾਂ, ਦਵਾਈ ਦਵਾਵਾਂਗੇ ਆਪਾਂ, ਠੀਕ ਹੋ ਜਾਣਾ।
ਹਾਂ।
ਅੱਛਾ।
ਤੁਹਾਡੀ ਕਾਰ ਹੋ ਗਈ ਹੈ?
ਹਾਂਜੀ।
ਕਾਰ ਹੋ ਗਈ?
ਹਾਂ, ਕਾਰ ਤੇ ਆਏ ਆ ਤੇ ਤੁਹਾਨੂੰ ਲੈਣ ਆਏ ਆ, ਹਾਂ ਹਾਂ, ਹੁਣੇ ਲੈਣ ਆਏ ਆ ਭੈਣ ਤੈਨੂੰ। ਠੀਕ ਹੈ ਜੀ, ਹਾਂ, ਵਾਹਿਗੁਰੂ।
ਆ ਜਦੋਂ ਦਾ ਫਾਦਰ ਮਰ ਗਿਆ, ਉਸ ਤੋਂ ਬਾਅਦ ਨਾ ਤੇ ਲੀੜਾ ਕੱਪੜਾ ਕੋਈ ਬਣਾ ਕੇ ਦਿੰਦਾ।
ਨਹੀਂ ਭੈਣ, ਇੱਧਰ ਦੇਖੋ, ਕੋਈ ਜ਼ਿਆਦਾ ਤੰਗ ਪਰੇਸ਼ਾਨ ਨਹੀਂ ਹੈ ਭੈਣ। ਕਈਆਂ ਦਾ ਹੁੰਦਾ ਵੀ ਕੱਪੜੇ ਜਿਵੇਂ ਚੱਲ ਮੰਨ ਲਿਆ ਕਿ ਕਿਤੇ ਕੱਪੜੇ ਲਾਹ ਵੀ ਲੈਂਦੇ ਹੋਣਗੇ, ਠੀਕ ਹੈ ਜੀ, ਆਪਣੇ ਬੱਚੇ ਵੀ ਤੇ ਛੋਟੇ ਲਾਹ ਹੀ ਲੈਂਦੇ ਆ, ਠੀਕ ਹੈ ਜੀ, ਕੋਈ ਜ਼ਿਆਦਾ ਰੌਲਾ ਰੱਪਾ ਨਹੀਂ ਪਾਉਂਦੇ ਹਨਾ। ਤੇ ਇਸ ਭੈਣ ਨੂੰ ਆਪਣੇ ਘਰ ਵੀ ਤੇ ਰੱਖ ਹੀ ਸਕਦੇ ਹੋ।
ਉਹ ਕਹਿੰਦੀ ਮੈਂ ਨਹੀਂ ਰੱਖ ਸਕਦਾ।
ਸਾਥ ਦੀ ਲੋੜ ਹੈਗੀ ਹੈ।
ਅਸੀਂ ਕਿਹਾ ਉਹਨੂੰ, ਕਹਿੰਦੀ ਮੈਂ ਨਹੀਂ
ਹੋ ਸਕਦੀ ਹੈ।
ਕਿਉਂ ਰੱਖ ਕਿਉਂ ਨਹੀਂ ਸਕਦੇ?
ਕਹਿੰਦੇ ਅਸੀਂ
ਜੇ ਅਸੀਂ ਮਾੜਾ ਜਿਹਾ ਕਹਿ ਦਿੱਤਾ ਨਾ ਕਿ ਆਹ ਜਿਹੜੀ ਤੁਹਾਡੀ ਪ੍ਰਾਪਰਟੀ ਆ ਤੇ ਇਹਦੇ ਤੁਸੀਂ ਹੱਕਦਾਰ ਨਹੀਂ ਹੋਵੋਗੇ, ਅਸੀਂ ਮੰਨ ਲਿਓ, ਕਿਉਂਕਿ ਲੈਣਾ ਤਾਂ ਅਸੀਂ ਕਦੀ ਵੀ ਨਹੀਂ ਅੱਜ ਤੱਕ ਕਿਤੋਂ ਲਿਆ ਨਹੀਂ ਆ, ਪਰ ਮਾੜਾ ਜਿਹਾ ਡਰਾਵਾ ਦੇ ਦਿੱਤਾ ਨਾ ਵੀ ਜਿਹੜੀ ਆ ਪ੍ਰਾਪਰਟੀ ਆ, ਇਹਦੇ ਹਿੱਸੇ ਦੀ ਪ੍ਰਾਪਰਟੀ ਆ, ਉਹ ਜੇ ਅਸੀਂ ਸਾਂਭਿਆ ਤਾਂ ਅਸੀਂ ਰੱਖ ਲੈਣੀ, ਤੇ ਵੇਖਿਓ ਫਿਰ ਉਹਨਾਂ ਦੇ ਹਨਾ ਚੀਕਾਂ ਨਿਕਲਦੀਆਂ।
ਭਾਜੀ, ਇਹ ਸਭ ਕੁਝ ਖਤਮ ਕਰ ਲਿਆ ਹੈ ਖੜ ਖੜ ਕੇ, ਹੈ ਨਹੀਂ ਇਹਦੇ ਜੋਗਾ ਕੁਝ ਵੀ।
ਲਓ ਜੀ।
ਉਹਨਾਂ ਨੇ ਸਭ
ਉਹਨੇ ਮੈਂ ਕਰਾ ਕਰੂ ਲਿਆ ਹੋਣਾ ਇਹਦੇ ਕੋਲ।
ਭੈਣੇ, ਜਿਹੜਾ ਮੈਂਟਲੀ ਡਿਸਟਰਬ ਬੰਦਾ ਨਾ, ਉਹਦੀ ਜਾਇਦਾਦ ਤੁੜਾਉਣ ਲੱਗੇ ਮਿੰਟ ਨਹੀਂ ਲੱਗਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਜਿਹੜਾ ਕਿ ਯਾਰ ਆਪਾਂ ਬਜ਼ੁਰਗਾਂ ਨੂੰ ਆਪਾਂ ਸਾਂਭਦੇ ਨਹੀਂ ਆਪਣਿਆਂ ਨੂੰ, ਤੇ ਬਾਅਦ ਵਿੱਚ ਉਹਨਾਂ ਦੀ ਜ਼ਮੀਨ ਜਾਇਦਾਦ ਨਾਲ ਲਵਾ ਲੈਂਦੇ ਆ। ਉਹ ਆ ਹੁਣ ਰੂਲ ਨਿਕਲ ਆਇਆ ਵਾ ਵੀ ਬੰਦਾ ਚਾਹਵੇ ਤਾਂ ਉਸੇ ਵੇਲੇ ਤੜਵਾ ਸਕਦਾ।
ਜਿੰਨੀ ਪ੍ਰਾਪਰਟੀ ਆ, ਕੋਈ 10,000 ਮਹੀਨੇ ਤੇ ਵੀ ਰੱਖ ਲਓ ਨਾ ਕੋਈ।
ਹਾਂਜੀ।
ਸਾਂਭਣ ਨੂੰ ਇਹਨਾਂ ਨੂੰ, ਤੇ ਤਾਂ ਵੀ ਨਹੀਂ ਮੁੱਕਦੀ ਜਿੰਨੀ ਇਹ ਦੱਸਣ ਡਿਆ ਵੀ ਉਹ ਸਿਵਲ ਹਸਪਤਾਲ ਦੇ ਸਾਹਮਣੇ ਰੋਡ ਦੇ ਉੱਤੇ ਇਹਨਾਂ ਦੇ ਦੁਕਾਨਾਂ ਵਾ ਮੈਡੀਕਲ ਦੀਆਂ, ਜਿਹੜਾ ਰੈਂਟ ਮਿਲਦਾ ਵਾ।
ਹਾਂਜੀ। ਅੱਛਾ।
ਦੋ ਕੋਠੀਆਂ ਵਾ, ਇੱਕ ਉਧਰ ਆ, ਇੱਕ ਆ ਵਾ।
ਇਹਨਾਂ ਦੀ ਭੈਣ ਨੂੰ ਲਾਇਓ ਫੋਨ ਭਲਾ, ਹੈਗਾ ਭੈਣ ਦਾ ਨੰਬਰ?
ਭੈਣ ਦਾ ਨੰਬਰ ਨਹੀਂ।
ਹਾਂਜੀ।
ਭੈਣ ਦਾ ਨੰਬਰ ਚਾਂਦਨੀ ਕੋਲ।
ਹੈਗਾ ਭੈਣ ਦਾ ਨੰਬਰ? ਭੈਣ ਕੱਲ ਨੂੰ ਭੈਣ ਨਾ ਕਹੇ ਤੇ ਲੈ ਮੈਨੂੰ ਨਹੀਂ ਦੱਸਿਆ ਏਦਾਂ ਉਦਾਂ।
ਪਹਿਲਾਂ ਜਦੋਂ ਮੈਂ ਦੁੱਧ ਪਾਉਣ ਆਉਂਦਾ, ਉਦੋਂ ਇਹੀ ਦੁੱਧ ਪਾਉਣ ਆਉਂਦੇ ਹੁੰਦੇ ਸੀ ਆਪ।
ਅੱਛਾ ਵੀਰ ਜੀ, ਦਿਓ।
ਹੈਗਾ ਅਮਨ ਦਾ ਨੰਬਰ?
ਉਹਦੀ ਇਹਦੀ ਭੈਣ ਦਾ।
ਹੈਗਾ ਉਹ ਲਵਾ ਲਿਆ ਭਾਜੀ ਹੁਣਾਂ ਕੋਲ ਨੰਬਰ ਲਵਾ ਲਿਆ।
ਹਾਂ, ਆ ਲਾ ਲਾ।
ਦਿਓ ਨੰਬਰ ਉਹਨਾਂ ਦਾ।
ਆ ਇੱਧਰ ਦੇ।
ਇੱਕ ਦਿਖਾਈ ਘਰ ਸਾਰਾ ਦਿਖਾਈ, ਦਿਖਾਈ ਘਰ। ਹਾਂਜੀ, ਇੱਧਰ ਦੇਖੋ ਸੰਗਤ ਜੀ, ਆਹ ਵੇਖੋ ਸਾਰਾ ਜਿਹੜਾ ਪੁਰਾਣੀਆਂ ਚੀਜ਼ਾਂ ਵਾ, ਨਿਕਸੋਗਾ ਸਾਰਾ ਇੱਥੇ ਰੱਖਿਆ ਵਾ। ਇਹ ਵੀ ਹੋ ਸਕਦਾ ਕਿ ਸੰਗਤ ਜੀ ਵੀ ਇੱਥੇ ਜਿਹੜੀਆਂ ਚੀਜ਼ਾਂ ਪਈਆਂ ਵਾ, ਚੀਜ਼ਾਂ ਜਿਹੜੀਆਂ ਪਈਆਂ ਇੱਥੇ, ਉਹ ਭੈਣ ਉਹਨਾਂ ਨੂੰ ਖਾ ਪੀ ਵੀ ਸਕਦੀ ਹੈ ਕੋਈ। ਆਹ ਵੇਖੋ, ਪਤਾ ਨਹੀਂ ਕੀ ਕੀ ਚੀਜ਼ਾਂ ਵਾ, ਕਿ ਕੋਈ ਜ਼ਹਿਰੀਲੀ ਚੀਜ਼ ਵੀ ਪਾ ਸਕਦੀ। ਤੇ ਆਹ ਮੈਨੂੰ ਲੱਗਦਾ ਲੇਟ ਹਰਵਿੰਦਰ ਸਿੰਘ, ਹਰਿੰਦਰ ਸਿੰਘ, ਇਹ ਇਹਨਾਂ ਦੇ ਫਾਦਰ ਸਾਹਿਬ ਦੀ ਹੈ ਨਾ, ਫਾਦਰ ਸਾਹਿਬ ਦੀ ਫੋਟੋ ਆ। ਤੇ ਇੱਥੇ ਵੀ ਜੀ ਕਿਤਾਬਾਂ ਕਤੂਬਾਂ ਵੀ ਪਈਆਂ, ਮੇਰੇ ਹਿਸਾਬ ਨਾਲ ਕੋਈ ਗੁਟਕੇ ਸਾਹਿਬ ਵਗੈਰਾ ਬਣਾਉਣ ਹੈ। ਕਿੱਥੇ ਆ ਨਿਤਨੇਮ ਦਾ ਗੁਟਕਾ ਸਾਹਿਬ? ਵਾਹਿਗੁਰੂ। ਸਰਵਣ, ਇਦਾਂ ਕਰ, ਹੱਥ ਧੋ ਕੇ ਇਹਨੂੰ ਫੜ। ਆਹ ਵੇਖੋ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਹੁਣ ਇਹ ਜਿਹੜੀ ਬੇਅਦਬੀ ਆ, ਠੀਕ ਹੈ ਜੀ, ਇਹ ਜਿਹੜੀ ਬੇਅਦਬੀ ਆ, ਇਹਦਾ ਜ਼ਿੰਮੇਵਾਰ ਕੌਣ ਆ? ਮੈਂ ਉਸ ਭੈਣ ਨੂੰ, ਉਸ ਬੰਦੇ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ, ਵੀਰ ਜੀ, ਇੱਕ ਵਾਰੀ, ਇੱਕ ਵਾਰੀ ਭੈਣਾਂ ਨੂੰ ਆਵਾਜ਼ ਮਾਰੇ ਉਹਨਾਂ ਨੂੰ, ਠੀਕ ਹੈ ਜੀ। ਇਹਨਾਂ ਦਾ ਮੈਂ ਜਲੂਸ ਕੱਢ, ਬੰਦੇ ਨੇ ਇਹਨਾਂ ਦਾ ਜਲੂਸ ਕੱਢਣਾ ਚਾਹੀਦਾ ਇਹਨਾਂ ਦਾ ਲੋਕਾਂ ਦਾ, ਠੀਕ ਹੈ ਜੀ। ਆ ਵੇਖੋ, ਅਸੀਂ ਵੀਰ ਜੀ ਮੈਂਟਲੀ ਅਪਸੈਟ ਭੈਣ ਨੂੰ ਲੈਣ ਆਏ ਆ ਤੇ ਆ ਵੇਖੋ ਨਿਤਨੇਮ ਦਾ ਗੁਟਕਾ ਸਾਹਿਬ ਆ। ਅਕ ਸਰਵਣ, ਇਹ ਹੱਥ ਧੋ ਕੇ ਆ ਤੇ ਬਾਹਰੋਂ ਹੱਥ ਧੋ ਲਾ ਤੇ ਇਹਨੂੰ ਉਹਦੇ ਚ ਪਾ, ਭੈਣ ਤੋਂ ਸਰੋਪਾ ਫੜ ਲਾ। ਆ ਵੇਖੋ ਵੀਰ ਜੀ, ਇੱਧਰ ਆਇਓ, ਉਰੇ ਆਇਓ। ਆ ਨਿਤ ਗੁਟਕੇ ਸਾਹਿਬ ਵੇਖਿਓ, ਆ ਵੇਖੋ ਗੁਟਕੇ ਸਾਹਿਬ ਹੈ।
ਹਾਂਜੀ।
ਇਹ ਬੇਅਦਬੀ ਨਹੀਂ ਤੇ ਕੀ ਚਾਹੀਦਾ? ਜੇ ਮੈਂ ਦੱਸਾਂ ਇਹਨਾਂ ਨੂੰ, ਕਮੇਟੀ ਵਾਲਿਆਂ ਨੂੰ ਦੱਸਾਂ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਦੱਸਾਂ, ਤੇ ਇਹਨਾਂ ਦੀ ਚੀਕਾਂ ਕਢਾ ਦੇਣਗੇ ਉਹ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਨਿਹੰਗ ਜਥੇਬੰਦੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹ ਲੋਕਾਂ ਤੇ ਕਾਰਵਾਈ ਆਪਾਂ ਜ਼ਰੂਰ ਰਲ ਮਿਲ ਕੇ ਕਰਾਈਏ। ਮੇਰਾ ਸਾਥ ਦਿਓ ਇਸ ਚੀਜ਼ ਦੇ ਵਿੱਚ। ਸਰ ਹੁਣ ਹੱਥ ਧੋ ਕੇ ਆ, ਹੱਥ ਧੋ ਕੇ ਆ ਬਾਹਰੋਂ, ਹੱਥ ਧੋ ਕੇ ਆ। ਤੇ ਵੀਰ ਜੀ ਇੱਕ ਨਾ ਇੱਥੋਂ ਫੜ ਲਿਓ ਸਰੋਪਾ ਫੜ ਲਿਓ, ਠੀਕ ਹੈ ਜੀ? ਹਾਂ, ਠੀਕ ਹੈ ਜੀ। ਹਾਂ, ਹੈਂ, ਇੱਧਰ ਹੀ ਪਏ ਆ। ਵਾਹਿਗੁਰੂ।
ਵੀਡੀਓ ਬਣਾਓ ਇਹਨਾਂ ਦੀ ਸਰ।
ਹਾਂ, ਆਹ ਵੇਖੋ, ਵੇਖੋ।
ਉਹ ਬਾਥਰੂਮ ਦੇ ਹਾਲਾਤ ਦੇਖੋ ਅੰਦਰ।
ਇੱਧਰ ਦੇਖੋ ਸੰਗਤ ਜੀ, ਇੱਧਰ ਦੇਖੋ, ਧੰਨ ਗੁਰੂ ਰਾਮਦਾਸ। ਇੱਧਰ ਦੇਖੋ, ਗੁਟਕਾ ਸਾਹਿਬ ਇੱਥੇ ਵੀ ਪਿਆ ਵਾ, ਠੀਕ ਹੈ ਜੀ। ਤੇ ਐਦਾਂ ਹੀ ਸ਼ਰੇਆਮ ਪਿਆ ਇਹ, ਪਰ
ਨਹੀਂ, ਹੁਣ ਉਹਨਾਂ ਨੂੰ ਪੁੱਛਣਾ ਵੀ ਜੇ ਆਉਂਦੇ ਆ ਤੇ ਉਹਨਾਂ ਨੇ
ਆਹੋ, ਜੇ ਆਉਂਦੇ ਆ ਤੇ ਗੁਟਕਾ ਸਾਹਿਬ ਵੇਖਿਆ ਨਹੀਂ ਉਹਨਾਂ ਨੇ? ਠੀਕ ਹੈ ਜੀ, ਇਹਨਾਂ ਨੂੰ ਸ਼ਰਮ ਦਾ ਘਾਟਾ, ਇਹਨਾਂ ਦੀਆਂ ਚੀਕਾਂ ਕਢਾਵਾਂਗੇ ਇਹਨਾਂ ਦੀਆਂ ਹੁਣ ਇਹਨਾਂ ਦੀਆਂ।
ਉਹ ਕਿਹੜੇ ਵੀ ਹੋਰ ਕਿਸੇ।
ਹਾਂ ਸਰ, ਹੁਣ ਪਹਿਲਾਂ ਬਾਅਦ ਚ ਗੱਲਾਂ ਕਰਦੇ ਆਪਾਂ, ਪਹਿਲਾਂ ਯਾਰ ਹੱਥ ਧੋ ਗਿਆ। ਹਾਂ, ਇੱਕ ਇੱਧਰ ਦੇਖੋ ਸੰਗਤ ਜੀ, ਇੱਕ ਆਵੇ ਨਿਤਨੇਮ ਦਾ ਗੁਟਕਾ, ਪ੍ਰੇਮ ਮਾਈ ਬੇਨਤੀ, ਠੀਕ ਹੈ ਜੀ। ਇਹ ਵੀ ਗੁਟਕਾ ਸਾਹਿਬ ਪਏ ਆ ਤੇ ਵਾਹਿਗੁਰੂ, ਵੇਖੋ ਆ ਕਿੰਨਾ ਬੁਰੇ ਹਾਲਾਤ ਆ। ਭੈਣ ਤੇ ਮੈਂਟਲੀ ਡਿਸਟਰਬ ਹੀ ਆ ਉਹ। ਮੈਨੂੰ ਉਸ ਬੰਦੇ ਤੇ ਸ਼ਰਮ ਆਉਂਦੀ ਆ ਕਿ ਸਰਕਾਰੀ ਨੌਕਰੀ ਕਰਦਾ ਪਿਆ ਵਾ। ਠੀਕ ਹੈ ਜੀ, ਦੋਵੇਂ ਜੀ ਸਰਕਾਰੀ ਨੌਕਰੀ ਕਰਦੇ ਪਏ ਆ ਤੇ ਗੁਟਕੇ ਸਾਹਿਬਾਂ ਦੀ ਇੱਧਰ ਦੇਖੋ ਕਿੰਨੀ ਕੁ ਇਹਨਾਂ ਨੇ ਕੀਤੀ ਇੱਜ਼ਤ ਰਿਸਪੈਕਟ ਕੀਤੀ ਹੈ। ਸਰ, ਹੱਥ ਧੋ ਕੇ ਆ ਯਾਰ, ਹੱਥ ਧੋ ਕੇ ਆ। ਇਹ ਗੁਟਕੇ ਸਾਹਿਬ ਪਹਿਲਾਂ ਫੜ ਇਹਨਾਂ ਨੂੰ।
ਸੁੱਚਾ ਕੱਪੜਾ।
ਇੱਕ ਵੀਰ ਜੀ ਸੁੱਚਾ ਕੱਪੜਾ ਫੜ ਲਿਓ ਉੱਥੋਂ, ਠੀਕ ਹੈ ਜੀ। ਹਾਂ, ਵਾਹਿਗੁਰੂ।
ਇਹਨੂੰ ਲਾਉਣਾ ਮੈਂ, ਇਹਨੂੰ ਸੱਦਦਾ ਇੱਕ ਵਾਰੀ, ਪੁੱਤ ਆ ਇੱਥੇ, ਅਸੀਂ ਤੇ ਤੇਰੇ ਕਰਵਾਉਣ ਲੱਗੇ ਹੁਣ ਪਰਚਾ। ਠੀਕ ਹੈ ਜੀ। ਹਾਂ, ਲਾਈ ਵੀਰ ਜੀ ਫੋਨ, ਫੋਨ ਲਾਈ ਉਹਨਾਂ ਨੂੰ ਵੀ ਆਪ ਇੱਥੇ ਆ, ਨਹੀਂ ਤੇ ਤੇ ਅਸੀਂ ਕਰਵਾਉਣ ਲੱਗੇ ਆ ਦਰਖਾਸਤ। ਠੀਕ ਹੈ ਜੀ। ਪੁਲਿਸ ਸਟੇਸ਼ਨ ਚੱਲਦੇ ਆਪਾਂ, ਪੁਲਿਸ ਸਟੇਸ਼ਨ ਜਾ ਕੇ ਤੇ ਇਹਨਾਂ ਤੇ ਦਰਖਾਸਤ ਦਵਾਉਂਦੇ ਆਪਾਂ ਇਹਨਾਂ ਦੀ। ਇੱਧਰ, ਇੱਧਰ ਆਕਾਸ਼, ਇੱਧਰ ਦੀ ਮਾਰ ਹੁਣ।
ਇੱਕ ਮਿੰਟ।
ਆਹ ਵੀ ਚੌਪਈ ਸਾਹਿਬ ਦਾ ਪਾਠ। ਇੱਧਰ ਦੇਖੋ ਸੰਗਤ ਜੀ, ਚੌਪਈ ਸਾਹਿਬ ਦਾ ਗੁਟਕਾ ਸਾਹਿਬ ਵਿਖਾ, ਥੱਲੇ ਵਿਖਾ। ਆ ਵੇਖੋ ਗੁਟਕਾ ਸਾਹਿਬ, ਚੌਪਈ ਸਾਹਿਬ ਦਾ ਪਿਆ ਵਾ ਗੁਟਕਾ ਸਾਹਿਬ। ਤੇ ਹਾਲਾਤ ਵੇਖ ਲਓ ਗੁਟਕੇ ਸਾਹਿਬ ਦੇ ਹਾਲਾਤ। ਇੱਧਰ ਸੰਗਤ ਜੀ, ਇੱਧਰ ਦੇਖੋ, ਇੱਧਰ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਮੇਰਾ ਵੀ ਚੱਲ ਝਾੜ ਲਾ ਯਾਰ, ਇੱਧਰ ਝਾੜ ਇਹਨੂੰ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਆਹ ਵੇਖ ਲਓ ਇਹਨਾਂ ਦਰਿੰਦਿਆਂ ਦੇ ਕੰਮ। ਰੱਬ ਨੂੰ ਦੁਨੀਆ ਭੁੱਲੀ ਪਈ ਆ। ਪਹਿਲੇ ਭਾਜੀ ਤੇ ਪੜ੍ਹਦੇ ਹੁੰਦੇ ਸੀ, ਇਹ ਬਾਹਰ ਹੀ ਪਏ ਆ, ਜਾਂ ਤਾਂ ਵੇ ਕਿ ਪੇਟੀ ਦੇ ਵਿੱਚ ਪਏ ਆ ਵੀ ਕਿਸੇ ਦੀ ਨਿਗਾਹ ਨਹੀਂ ਪਈ, ਹਨਾ ਜੀ, ਕਿਸੇ ਦੀ ਨਿਗਾਹ ਨਹੀਂ ਪਈ।
ਵੇਖਿਓ ਭਾਵੇਂ ਸਕੂਲੋਂ ਭੱਜੀ ਆਵੇ।
ਇਹ ਤੇ ਭੈਣੇ, ਇਹ ਤੇ ਕੰਪਲੇਂਟ ਕਰਾ ਦੇਣੀ ਹੁਣੇ ਅਸੀਂ।
ਤੇ ਕਰਾ ਦੋ ਨਹੀਂ।
ਜਿਹੜਾ ਸਾਡੇ ਗੁਰੂ ਦਾ ਨਹੀਂ ਬਣਦਾ।
ਭੈਣ ਨੂੰ ਉਹਦੇ ਜੀਜੇ ਨੇ ਦੱਸ ਦਿੱਤਾ ਹੋਣਾ ਵਾ, ਉਹਨੇ ਹੁਣ ਫੋਨ ਨਹੀਂ ਚੁੱਕਣਾ।
ਨਹੀਂ ਚੁੱਕਣਾ, ਕੋਈ ਗੱਲ ਨਹੀਂ।
ਫੋਨ ਇੱਥੇ ਨਾ ਸਾਹਮਣੇ ਕੈਮਰੇ ਤੇ ਫੋਨ ਲਾ ਕੇ ਵੇਖ ਲਓ ਵੀ ਉਹ ਚੁੱਕ ਨਹੀਂ ਰਹੀ ਫੋਨ।
ਇਹੋ ਜਿਹੇ ਲੋਕਾਂ ਨੂੰ ਮਾਰਾ ਤੱਕ ਹੋਈ ਹੁੰਦੀ ਆ।
ਇਹਦਾ ਜਦੋਂ ਫਾਦਰ ਸਾਹਿਬ ਜੀਂਦਾ ਸੀ ਨਾ ਤੇ ਬੜੀ ਸੋਹਣੀ ਸੀ। ਆਪਣਾ ਇਹ ਕੀ ਕਰਦੇ, ਲੀੜਾ ਕੱਪੜਾ ਧੋਂਦੀ ਸੀ, ਮਸ਼ੀਨ ਰੱਖੀ ਸੀ, ਆਪੇ ਲੀੜੇ ਧੋ ਲੈਂਦੀ ਸੀ ਤੇ ਰੋਟੀ ਬਣਾ ਲੈਂਦੀ ਸੀ। ਰੋਟੀ ਉਹ ਨਾ ਬਾਹਰੋਂ ਵੀ ਲੈ ਆਉਂਦੇ ਸੀ, ਆਪ ਵੀ ਬਣਾ ਲੈਂਦੀ ਸੀ।
ਸਰਵਣ, ਆਕਾਸ਼, ਉਤਲਾ ਫੋਨ ਬੰਦ ਕਰਕੇ ਉੱਤੇ ਪਰਮਜੀਤ ਸਿੰਘ ਅਕਾਲੀ ਦਾ ਨੰਬਰ ਕੱਢ।
ਆਪਣਾ ਦੁੱਧ ਦੱਧ ਗਰਮ ਕਰਕੇ ਚਾਹ ਬਣਾ ਲੈਂਦੀ ਸੀ, ਸਾਰਾ ਕੁਝ ਇਹ ਕੰਮ ਕਰ ਲੈਂਦੀ ਆ।
ਹਾਂ, ਸੇਵਿੰਗ ਚ ਹੈਗਾ ਵਾ। ਉਤਲਾ ਫੋਨ ਨੰਬਰ ਕੱਢ ਬੰਦ ਕਰਕੇ। ਮੈਂ ਪੁੱਛ ਲੈਣਾ ਸੱਦਦੇ ਆਪਾਂ ਇੱਥੇ।
ਇਹਨੂੰ ਕੋਈ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ, ਇਹਦੇ ਵਿਚਾਰੀ ਨੂੰ ਜਾਣ ਕੇ ਧੱਕੇ ਨਾਲ ਹੀ ਮੈਂਟਲ ਕਰੀ ਜਾਂਦੇ ਆ।
ਕਿਉਂਕਿ ਸਾਨੂੰ ਇਹ ਆ ਕਿ ਪੁਲਿਸ ਚਲੋ ਆ ਜਾਓਗੇ, ਵੇਖ ਲਓ, ਮੌਕਾ ਵੇਖ ਲਓ, ਪਰ ਸਾਨੂੰ ਬੇਅਦਬੀ ਜਰੀ ਨਹੀਂ ਜਾਂਦੀ। ਇਹ ਥੋੜੀ ਵੀ ਹੁਣ ਆਪਣੇ ਪਿਓ ਨੂੰ ਅਸੀਂ
ਇਹਦਾ ਫਾਦਰ ਜਿੰਦਾ ਸੀ, ਉਹ ਬਾਹਰੋਂ ਫਲ ਫਰੂਟ ਲਿਆਉਂਦਾ ਸੀ, ਇਹ ਅੰਦਰ ਬਿਠਾਉਂਦਾ ਸੀ, ਖਵਾਉਂਦਾ ਸੀ।
ਹਾਂਜੀ। ਇੱਕ ਥਾਂ ਹੀ ਵੀਰ ਜੀ ਰੱਖਿਓ, ਇੱਕ ਥਾਂ ਹੀ। ਆ ਜਾ ਇੱਥੇ ਰਖਾਈਏ ਸਰ, ਆਕਾਸ਼ ਇੱਥੇ ਆ, ਨਾਲ ਆ।
ਇਹਦਾ ਲੀੜਾ
ਇੱਕ ਮਿੰਟ ਵੀਰ ਜੀ ਖੜ ਜਾਓ। ਆ ਆ ਖੜ ਜਾਓ, ਨਾਲ ਆ, ਇੱਥੇ ਨਾਲ ਆ। ਕੋਈ ਗੱਲ ਨਹੀਂ, ਇੱਥੇ ਰਖਾਇਓ। ਇੱਕ ਮਿੰਟ ਭੈਣੇ, ਇੱਕ ਮਿੰਟ ਇੱਥੇ ਰੱਖ ਲਓ, ਇੱਥੇ ਰੱਖਿਓ। ਆ ਜਾ ਆਕਾਸ਼, ਲਾਈਟ ਦੀ ਗੱਲ ਨਹੀਂ ਸੀ ਵੀਰ ਜੀ। ਠੀਕ ਹੈ ਜੀ, ਜਿੱਥੇ ਮਹਾਰਾਜ ਦੇ ਰੱਖਦੇ ਆਪਾਂ ਗੁਟਕਾ ਸਾਹਿਬ ਰੱਖਦੇ, ਉੱਥੇ ਰੱਖਦੇ ਨਾਲ। ਆਕਾਸ਼, ਹਾਂਜੀ, ਇੱਥੇ ਰਖਾ ਨਾਲ।
ਰੱਖ ਦੇ, ਇੱਥੇ ਰੱਖ। ਨੀਚੇ।
ਵਾਹਿਗੁਰੂ ਧੰਨ ਗੁਰੂ ਰਾਮਦਾਸ। ਇੱਥੇ ਰਖਾ ਨਾਲ ਗੁਟਕਾ ਸਾਹਿਬ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਕੋਈ ਗੱਲ ਨਹੀਂ, ਇਹਨਾਂ ਦੇ ਭੈਣੇ ਇਸ ਚੀਜ਼ ਦਾ ਵੀ ਹਿਸਾਬ ਲੈਣਾ ਇਹਨਾਂ ਤੋਂ।
ਹਾਂਜੀ, ਹਾਂਜੀ।
ਇੱਕ ਮਿੰਟ ਦੇ ਭੈਣੇ ਪਾਣੀ।
ਪਾਣੀ ਲੈ ਲਓ।
ਖੋਲ ਦੇ, ਕੱਢੀ ਨੰਬਰ ਉਹਨਾਂ ਦਾ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਹਲੇ ਵਿਅਸਤ ਹਨ। ਕਿਰਪਾ ਕੁਝ ਦੇਰ ਬਾਅਦ ਕੋਸ਼ਿਸ਼ ਕਰੋ।
ਭੈਣ ਕਿੱਥੇ ਹੋ?
ਉਹ
ਆਪ ਜਿਸ ਵਿਅਕਤੀ को कॉल कर रहे हैं
ਸੰਗ ਜੀ, ਆਹ ਵੀਡੀਓ ਨਹੀਂ ਦੱਸਦੇ ਆ ਕਿ ਜਿਹੜੀ ਆ ਪਰਦਾ ਪਾਇਆ ਵਾ ਨਾ, ਇਸੇ ਗੱਲੋਂ ਪਰਦਾ ਪਾਇਆ ਵਾ ਕਿ ਜਦੋਂ ਭੈਣ ਕਈ ਵਾਰ ਕੱਪੜੇ ਲਾਹ ਲੈਂਦੇ ਆ ਤੇ ਇਹ ਫਿਰ ਬਾਹਰੋਂ ਝਾਕਦੀ ਆ, ਬਾਹਰੋਂ ਪੂਰਾ ਦਿਸਦਾ ਵਾ, ਨੌਜਵਾਨ ਭੈਣ ਵਾ, ਫਿਰ ਇਸ ਕਰਕੇ ਚੰਗੇ ਨਹੀਂ ਲੱਗੀਦਾ, ਇੱਥੇ ਬਾਹਰ ਹੀ ਕਹਿੰਦੇ ਨਹਾਉਣ ਲੱਗ ਪੈਂਦੇ ਆ।
ਇੱਥੇ ਨਹਾਉਣ ਲੱਗ ਪੈਂਦੀ ਹੈ। ਉਸ ਤਰ੍ਹਾਂ
ਇਹਦਾ ਕਰਕੇ ਇਹਨਾਂ ਵਿਚਾਰਿਆਂ ਨੇ ਆਪ ਕੱਪੜੇ ਪਾਏ ਆ ਤੇ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਨਹੀਂ ਪਤਾ ਲੋਕਾਂ ਨੂੰ।
ਬਿਨਾਂ ਕੱਪੜਿਆਂ ਤੋਂ ਤੁਰੀ ਫਿਰਦੀ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਦੂਜੀ ਕਾਲ ਤੇ
ਬਾਣੀ ਮੈਨੂੰ ਪਿਆਈ ਜਰਾ।
ਬਾਣੀ ਨਹੀਂ ਸੋਨੂੰ ਨਹੀਂ।
ਰੁੱਝਿਆ ਹੋਇਆ ਹੈ। ਕਿਰਪਾ ਕਰਕੇ ਹੋਲਡ ਕਰੋ ਜਾਂ ਬਾਅਦ ਵਿੱਚ ਦੁਬਾਰਾ ਕੋਸ਼ਿਸ਼ ਕਰੋ। आप जिस व्यक्ति को कॉल कर रहे हैं।
ਹਾਂ, ਇੱਥੋਂ ਲਾ, ਇੱਥੋਂ ਲਾ, ਹਾਂ, ਫੋਨ ਦੇ ਦੇ ਮੈਨੂੰ, ਕਿਉਂਕਿ ਆ ਅਨ ਨੰਬਰ ਤੇ ਕਰਕੇ ਚੁੱਕਣਾ ਨਹੀਂ ਆ।
ਹਾਂਜੀ। ਹਾਂਜੀ, ਕਦੀ ਉੱਪਰ ਕਦੀ ਗਏ ਨਹੀਂ, ਕਦੀ ਨਾ ਅਸੀਂ ਅੰਦਰ ਵੜਦੇ।
ਪਾਣੀ ਪੀਣਾ ਤੂੰ?
ਅਸੀਂ ਤੇ ਉਹਨਾਂ ਨੂੰ ਨਾ ਕਹਿ ਕੇ ਵੀ ਸਫਾਈ ਕਰ ਦਿਓ, ਇੰਨੇ ਮੁਸ਼ਕ 'ਚ ਰਹਿੰਦੀ ਹੈ, ਜਾਂ ਫਿਰ ਇਹਨੂੰ ਫੋਨ ਆਵਾਜ਼ਾਂ ਮਾਰੀ ਦੀਆਂ, ਮਣੀ ਤੈਨੂੰ ਚਾਹ ਬਣਾ ਕੇ ਦਿੰਦੇ, ਤੈਨੂੰ ਚਾਹ ਪਿਆਉਂਦੇ ਆ, ਪਾਣੀ ਮਾਰ, ਪਾਣੀ ਮਾਰ ਤੇ ਵੈਪਰ ਮਾਰ ਦੇ, ਤੇ ਫਿਰ ਆਪੇ ਹੀ ਪਾਣੀ ਡੋਲਦੀ ਹੈ ਤੇ ਫਿਰ ਹਾਂਜੀ ਮੁਸ਼ਕ ਆਉਂਦੀ ਹੈ, ਬੜੀ ਮੁਸ਼ਕ ਆਉਂਦੀ ਬੱਚੇ ਨਿਕਲਦੇ ਨਾ
ਤੇ ਸਾਫ਼ ਕਰਦੀ ਹੈ। ਮੁਸ਼ਕ ਆਉਂਦਾ ਸਾਨੂੰ ਆਉਣ ਡਿਆ ਤੇ
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ
ਤੇ ਬੜੀ ਮੁਸ਼ਕ ਆਉਂਦੀ ਹੈ ਫਿਰ ਕੋਈ।
ਤੁਸੀਂ ਧੰਨ ਜੀ ਜਿਹੜੇ ਇੱਥੇ ਰਹਿੰਦੇ।
ਕਿਸੇ ਦੂਜੀ ਕਾਲ
ਹਾਂਜੀ,
ਅਸੀਂ
ਤੇ ਵਿਅਸਤ ਹੈ।
ਅਸੀਂ
ਹਜੇ ਕੁਛ ਵੀ ਨਹੀਂ ਨਾ,
ਕਿਰਪਾ ਕਰਕੇ
ਤੇ ਇੱਥੇ ਬਾਹਰ ਨਿਕਲੇ ਨਹੀਂ ਜਾਂਦਾ।
ਤੇ ਨਾ ਹੀ ਫਿਰ ਕਿਸੇ ਨੇ ਜਿੱਦ ਜਾਣੀ ਸਾਨੂੰ ਗਾਲਾਂ ਕੱਢਣ ਲੱਗ ਪਏ, ਤੂੰ ਬਾਹਰੋਂ ਮਾਈ ਲਾ ਕੇ ਤੇ ਉੱਥੇ ਲਾਉਣੇ ਆ ਅੰਦਰ ਤੇ ਰਹਿੰਦੇ।
ਇੰਤਜ਼ਾਰ ਕਰੋ ਜਾਂ ਥੋੜੀ ਦੇਰ ਬਾਅਦ ਦੁਬਾਰਾ ਕੋਸ਼ਿਸ਼ ਕਰੋ। आपने जिस व्यक्ति को
ਤੁਹਾਡੀ ਸੇਵਾ।
ਹਾਂਜੀ।
कॉल किया है, वो अभी दूसरे कॉल पर व्यस्त
ਅੰਦਰ ਹੀ ਹੁੰਦਾ ਰਹੇ।
ਗਾਲਾਂ
है।
ਛੇਤੀ ਛੇਤੀ ਗੱਲ ਕਰ।
कृपया प्रतीक्षा करें या कुछ समय पश्चात प्रयास।
ਜਦੋਂ ਕੋਈ ਭੈਣ ਭਰਾ ਘਰੇ ਆਉਂਦਾ ਨਾ ਤੇ ਆਪ ਸ਼ਰਮ ਆਉਣ ਲੱਗ ਪੈਂਦੀ, ਇੰਨੀਆਂ ਗੰਦੀਆਂ ਗਾਲਾਂ ਕੱਢਣ ਲੱਗ ਪੈਂਦੀ ਆ ਤੇ ਹਾਂਜੀ ਹਾਂਜੀ।
ਉਹਦੇ ਵਿੱਚ ਹੀ ਵੱਸ ਦੀ ਗੱਲ ਨਹੀਂ ਹੈ, ਇਹਦੇ ਵਿੱਚ ਅੱਜ ਵੱਸ ਦੀ ਗੱਲ ਨਹੀਂ ਹੈ, ਠੀਕ ਹੈ।
ਅਸੀਂ ਤੇ ਕਦੀ ਨਾ,
ਪਤਾ ਕੀ ਗੱਲ ਆ,
ਹਾਂ।
ਮੈਂ ਤੇ ਇਹਨਾਂ ਨੂੰ ਕਿਹਾ ਵੀ ਮੈਂ ਕਿਹਾ ਤੁਸੀਂ ਨਾ ਮਤਲਬ ਉਹਦੇ ਨਾਲ ਕੋਈ ਗੱਲ ਨਾ ਸਾਂਝੀ ਕਰਿਆ ਕਰੋ ਵੀ ਬਾਈ ਚਾਂਸ ਅੱਗੋਂ ਕੋਈ ਗਾਲ ਗੋਲ ਕੱਢੂਗੀ ਤੇ ਆਪਾਂ ਉਹਨੂੰ ਕੀ ਕਹਿ ਸਕਦੇ ਹਾਂ।
ਇਕੱਲੇ ਰਹਿ ਕੇ ਜੇ ਬੰਦਾ ਬੋਰ ਨਹੀਂ ਹੋ ਜਾਂਦਾ। ਵੀ ਆਪਾਂ ਗੁੱਸਾ ਨਹੀਂ ਕਰਨਾ।
ਹਾਂਜੀ ਹਾਂਜੀ।
ਹੁਣ ਉੱਥੇ ਭੈਣਾਂ ਵਾ।
ਇਹ ਕਹਿੰਦਾ ਅਸੀਂ ਰੋਜ਼ ਜਾ ਕੇ ਆ ਕੇ ਹੋ ਕੇ ਆਉਂਦੇ ਆ, ਮਿਲ ਕੇ ਆ ਕੇ ਆਉਂਦੇ ਆ ਨਾ, ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ।
ਅਸੀਂ ਨਾ ਇਹਨਾਂ ਨੂੰ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਾਬਾ ਜੀ, ਵਧੀਆ ਵਧੀਆ, ਕਿੱਥੇ ਫੌਜਾਂ ਇਸ ਟਾਈਮ?
ਮੈਂ ਇੱਥੇ ਸ਼ਹਿਰ ਹੀ ਆ।
ਅੰਮ੍ਰਿਤਸਰ ਜੀ।
ਹਾਂ।
ਸਿੰਘ ਸਾਹਿਬ ਜੀ, ਮੈਂ ਨਾ ਤਰਨ ਤਾਰਨ ਆਇਆ ਵਾਂ ਇੱਥੇ ਸ਼ਹਿਰ ਦੇ ਵਿੱਚ।
ਓਕੇ।
ਇੱਕ ਨਾ ਭੈਣ ਸੀ, ਮੈਂਟਲੀ ਡਿਸਟਰਬ ਸੀ, ਉਹਨੂੰ ਪਿਛਲੇ 2 ਸਾਲ ਦੇ ਤੋਂ ਅੰਦਰ ਤੇ ਤਾੜ ਕੇ ਰੱਖਿਆ ਸੀ ਤੇ ਆਪ ਪਰਿਵਾਰ ਹੋਰ ਕਿਤੇ ਰਹਿੰਦਾ ਸੀਗਾ।
ਹਾਂ।
ਤੇ ਅੰਦਰ ਜਦੋਂ ਮੈਂ ਗਿਆ, ਭੈਣ ਨੂੰ ਬਾਹਰ ਕੱਢਿਆ, ਲੌਕ ਲਾ ਕੇ ਖੋਲਿਆ ਤੇ ਸਿੰਘ ਸਾਹਿਬ ਜੀ ਮੈਂ ਵੀਡੀਓ ਬਣਾਈ ਆ, ਗੁਟਕੇ ਸਾਹਿਬ ਏਦਾਂ ਹੀ ਪਏ ਉਹਦੇ ਵਿੱਚ ਗੰਦ ਮੰਦ ਜੀ।
ਕਿੱਥੇ ਆ?
ਤਰਨ ਤਾਰਨ ਇਸ ਟਾਈਮ ਉੱਥੇ ਹੀ ਖੜਾ ਵਾਂ, ਤਰਨ ਤਾਰਨ ਗੁਰੂ ਤੇਗ ਬਹਾਦਰ ਨਗਰ ਆ, ਜਦੋਂ ਆਪਾਂ ਆਈਏ ਨਾ ਬਾਈਪਾਸ।
ਮੈਂ ਪੋਥੀਆਂ ਵਾ?
ਹਾਂਜੀ।
ਮੈਂ ਪੋਥੀਆਂ ਦਾ ਸਰੂਪ ਆ।
ਗੁਟਕੇ ਸਾਹਿਬ, ਗੁਟਕੇ ਸਾਹਿਬ।
ਕਿੰਨੇ ਦਾ?
ਦੋ ਤਿੰਨ ਨਿਕਲੇ, ਮੈਂ ਵੀਡੀਓ ਬਣਾਈ ਆ, ਹੁਣ ਅਸੀਂ ਉਹਨੂੰ ਝਾੜ ਝੁੜ ਕੇ ਸਾਈਡ ਤੇ ਰੱਖਿਆ ਵਾ।
ਹੋਰ ਵੀ ਕੁਛ ਹੈਗਾ ਉੱਥੇ?
ਗੁਟਕੇ ਸਾਹਿਬ ਆ, ਗੁਟਕੇ ਸਾਹਿਬ, ਠੀਕ ਹੈ, ਕੱਲੇ ਗੁਟਕੇ ਸਾਹਿਬ ਆ, ਠੀਕ ਹੈ, ਚੌਪਾਈ ਸਾਹਿਬ ਦਾ ਵਾ, ਨਿਤਨੇਮ ਦਾ ਵਾ, ਠੀਕ ਹੈ ਜੀ, ਤੇ ਐਦਾਂ ਹੀ ਪਏ ਆ ਤੇ
ਕੱਲੇ? ਗੁਰਦੁਆਰਾ ਸਾਹਿਬ ਉੱਥੇ ਇੱਥੇ ਰਹਿੰਦਾ ਕੋਈ, ਉਹ ਰਹਿੰਦੀ ਕਮਲੀ ਜਿਹੜੀ ਕੁੜੀ, ਉਹ ਹੀ ਆ?
ਉਹ ਕੱਲੀ ਕੱਲੀ ਉਹ ਕਮਲੀ ਭੈਣ।
ਵੀਡੀਓ ਕਾਲ ਕਰ ਮੈਨੂੰ, ਵੀਡੀਓ ਕਾਲ ਕਰ ਮਾੜੀ।
ਮੈਂ ਵੀਡੀਓ ਕਾਲ ਕਰਦਾ ਇੱਕ ਮਿੰਟ।
ਇੱਥੇ ਸੰਭਾਲ ਸੇਵਾ ਤੂੰ ਕਰੋ ਮਹਾਰਾਜ, ਸੰਭਾਲ ਕੇ ਮੈਂ ਆ ਗਿਆ।
ਆ ਜਾਓ, ਆ ਜਾਓ, ਆ ਜਾਓ।
ਜਲਦੀ ਲਿਆ।
ਆ ਪ੍ਰੋਪਰ ਵੀਡੀਓ ਬਣਾਈ ਉਹਨਾਂ ਚੀਜ਼ਾਂ ਦੀ। ਆ ਗਏ ਕਿ ਚੀਕਾਂ ਕੇ ਵੇਖੀ ਇਹਨਾਂ ਦੇ ਕਿਦਾਂ ਚੀਕਾਂ ਨਿਕਲਦੀਆਂ ਹੁਣ।
ਪੁਲਿਸ ਨੂੰ ਆਪਾਂ ਕਰ ਲੈਂਦੇ ਉਹਨਾਂ ਚਿਰ।
ਉਹ ਆਪੇ ਆਪੇ ਇਹਨਾਂ ਸਿੰਘ ਸਾਹਿਬ ਨੇ ਕਰ ਦੇਣਾ। ਹਾਂ, ਅੱਧਾ ਘੰਟਾ ਠੀਕ ਲੋ ਨੇ ਇਹਨਾਂ ਨੂੰ, ਆਉਂਦੇ ਆ ਸਿੰਘ।
ਨਹੀਂ ਕਿਤੇ ਜਾਂਦੇ ਇਸ ਤਰ੍ਹਾਂ ਦੇ।
ਦੀਪੂ, ਮੋਟਰਸਾਈਕਲ ਕੱਢੀ ਜਰਾ ਵੇਖ ਕੇ ਆਈਏ ਇਹਨੂੰ।
ਕੱਢੀ ਮੋਟਰਸਾਈਕਲ ਆਪਣਾ।
ਹੈਲੋ।
ਹੈਲੋ।
ਭਾਜੀ, ਆਇਓ ਇੱਕ ਵਾਰੀ ਇੱਥੇ ਮਾੜਾ ਜਿਹਾ।
ਭਾਜੀ, ਮੈਂ ਚੋਲਾ ਸਾਹਿਬ ਤੋਂ।
ਭਾਜੀ, ਗੁਰੂ ਗੁਟਕੇ ਸਾਹਿਬਾਂ ਦੀ ਬੇਅਦਬੀ ਦਾ ਹੈਗਾ ਜੇ ਕੇਸ ਜੇ। ਤੁਸੀਂ ਮੇਰੀ ਗੱਲ ਸੁਣ ਲਿਓ, ਮੇਰੀ ਗੱਲ ਸੁਣ ਲਿਓ, ਮੇਰੀ ਗੱਲ ਸੁਣ ਲਿਓ। ਕੱਲ ਨੂੰ ਤੁਸੀਂ ਨੌਕਰੀ ਤੇ ਨਾ ਰਹੇ ਤੇ ਫਿਰ ਕੀ ਕਰੋਗੇ?
ਤੁਸੀਂ ਮੈਨੂੰ ਨੌਕਰੀ ਤੋਂ ਕਢਾ ਲਓਗੇ ਜੀ?
ਨੌਕਰੀ ਤੋਂ ਤੁਹਾਡੇ ਚੀਕਾਂ ਮਾਰ ਕੇ ਤਾਂ ਤੁਸੀਂ ਨਿਕਲਣਾ ਜੀ।
ਤੁਸੀਂ ਮੇਰੇ ਤੋਂ ਜ਼ਿਆਦਾ, ਮੈਂ ਤੁਹਾਨੂੰ ਜਦੋਂ ਆਖਿਆ ਮੈਂ ਇੱਥੋਂ ਚੋਲਾ ਸਾਹਿਬ ਇੱਥੋਂ ਹੁਣੇ ਆ ਜਾ ਇੱਥੇ।
ਭਾਜੀ, ਇੱਥੇ ਪਹੁੰਚੋ ਤੁਸੀਂ। ਅਸੀਂ ਉੱਥੇ ਆਏ ਆ ਗੁਟਕੇ ਸਾਹਿਬ, ਅਸੀਂ ਲਾਈਵ ਵੀਡੀਓ ਬਣਾਈ, ਗੁਟਕੇ ਸਾਹਿਬਾਂ ਦੀ ਬੇਅਦਬੀ ਹੋਈ ਹੈ, ਨਿਹੰਗ ਜਥੇਬੰਦੀਆਂ ਆਉਂਦੀਆਂ ਜੇ, ਠੀਕ ਹੈ ਜੀ। ਤੁਹਾਡਾ ਇਸੇ 'ਚ ਭਲੀ ਆ ਕਿ ਇੱਕ ਵਾਰੀ ਇੱਥੇ ਪਹੁੰਚੋ।
ਕੀ ਆ?
ਨਿਹੰਗ ਜਥੇਬੰਦੀਆਂ ਆਉਂਦੀਆਂ ਜੀ ਇੱਥੇ ਤੁਹਾਡੇ ਕੋਲ।
ਕੋਈ ਗੱਲ ਨਹੀਂ ਭਾਈ, ਕੋਈ ਨਹੀਂ।
ਠੀਕ ਹੈ ਜੀ, ਤੇ ਮੈਂ ਦੁਬਾਰਾ ਫੋਨ ਨਹੀਂ ਚਲਾਉਣਾ ਹੁਣ ਤੁਹਾਨੂੰ। ਕਮਾਲ ਯਾਰ ਇਹਨਾਂ ਲੋਕਾਂ ਦੀ।
ਹੁਣ ਤੁਹਾਡੇ ਕਹਿਣ ਤੇ ਕਹਿ ਰਿਹਾ ਵੀ ਮੈਨੂੰ ਕੌਣ ਕਢਾਊਗਾ?
ਆ ਮੈਨੂੰ ਕੌਣ ਕਢਾਊਗਾ?
ਕਹਿਣ ਤੇ ਆਉਂਦਾ ਹੋਊਗਾ।
ਕਢਾਊਗਾ ਮੈਂ? ਤੂੰ ਚੀਕਾਂ ਮਾਰੇਗਾ? ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਨਹੀਂ, ਹੁਣ ਦੱਸਿਓ ਮੈਨੂੰ, ਦੁੱਧ ਲਿਆਉਣ ਗਿਆ, ਕੀ ਕਹਿੰਦੇ ਤੁਸੀਂ ਜੇ ਦੁੱਧ ਲੈਣ ਆਉਂਦੇ ਜੀ?
ਦੁੱਧ ਮੈਨੂੰ ਰੋਜ਼ ਹੀ ਵਾਜਾਂ ਵਿਚਾਰੇ ਮਾਰਦੇ, ਦੁੱਧ ਮੈਨੂੰ ਦੇ ਦਿਓ ਵੀਰ ਜੀ, ਦੁੱਧ ਦੇ ਦਿਓ।
ਅੱਛਾ ਭੈਣ।
ਇਦਾਂ ਪਾਈਦਾ ਸੀ।
ਆ ਭਾਜੀ, ਮੁੰਡਾ ਭਾਜੀ ਆਏ ਆ ਸੁਸਾਇਟੀ ਵੱਲੋਂ, ਇਹਨਾਂ ਨਾਲ ਕਰੋ ਆਪਣੀ ਭੈਣ ਹੈ।
ਹੈਲੋ, ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਭੈਣੇ, ਅਸੀਂ ਨਾ ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ ਆਏ ਹਾਂ, ਹਰੀਕੇ ਪੱਤਨ ਤੋਂ। ਤੁਸੀਂ ਆਪਣੀ ਸੱਕੀ ਭੈਣ ਨੂੰ ਹੀ ਪਿਛਲੇ 2 ਸਾਲ ਤੋਂ ਲੋਕ ਲਾ ਕੇ ਅੰਦਰ ਰੱਖਿਆ ਜੀ।
ਆਏ ਕਦੋਂ ਦੇ?
ਹਾਂਜੀ।
ਤੇ ਮਤਲਬ ਕਿ ਇਹਦੀ ਵਜ੍ਹਾ ਕੀ ਹੈ ਜੀ?
ਭਾਜੀ, ਇਹਦੀ ਵਜ੍ਹਾ ਇਹ ਆ ਕਿ ਮਾਪੇ ਦੋਵੇਂ ਨਹੀਂ ਹੈਗੇ।
ਅੱਛਾ ਜੀ।
ਤੇ ਮੈਂ ਵਿਆਹੀ ਹੋਈ ਆ, ਮੇਰੇ ਸਹੁਰੇ ਮੈਨੂੰ ਰੱਖਣ ਨਹੀਂ ਦਿੰਦੇ ਆਪਣੇ ਨਾਲ। ਮੇਰਾ ਸਾਲ ਦਾ ਬੱਚਾ ਵਾ।
ਅੱਛਾ ਜੀ।
ਠੀਕ ਆ, ਮੇਰਾ ਭਰਾ ਵੀ ਇੱਕ ਇਦਾਂ ਹੀ ਆ ਇਹਦੇ ਵਾਂਗੂ, ਉਹ ਸੜਕਾਂ ਤੇ ਫਿਰਦਾ ਹੈ।
ਭੈਣੇ, ਜੇਕਰ ਤੁਸੀਂ ਕੋਲ ਨਹੀਂ ਰੱਖ ਸਕਦੇ, ਮੈਂ ਐਗਰੀ ਹਾਂ, ਤੇ ਪਰ ਤੁਸੀਂ ਲੋਕ ਲਾ ਕੇ ਵੀ ਨਹੀਂ ਨਾ ਇਹਨਾਂ ਨੂੰ ਘਰੇ 2 ਸਾਲ ਤੋਂ ਬੰਦ ਕਰਕੇ ਛੱਡ ਕੇ ਜਾ ਸਕਦੇ।
ਮੇਰੇ ਗੱਲ ਸੁਣੋ ਭਾਜੀ, ਜੇ ਮੈਂ ਇਹਨੂੰ ਖੁੱਲੀ ਛੱਡ ਦੂੰਗੀ ਨਾ ਤੇ ਸੜਕਾਂ ਤੇ
ਨਹੀਂ, ਖੁੱਲੀ ਨਹੀਂ ਛੱਡਣੀ, ਖੁੱਲੀ ਮੈਂ ਮੰਨਦਾ ਨਹੀਂ ਛੱਡਣਾ। ਤੁਸੀਂ ਕਿਸੇ ਜ਼ਿੰਮੇਵਾਰ ਅਥਾਰਟੀ ਨੂੰ ਦੇ ਦਿਓ। ਤੁਸੀਂ ਇਹਨਾਂ ਦੀ ਕੋਈ ਸਾਂਭ ਸੰਭਾਲ ਲਈ ਕੋਈ ਰਖਾ ਦਿਓ, ਐਡੀ ਪ੍ਰਾਪਰਟੀ ਤੁਹਾਡੀ। ਫਿਰ ਉਸ ਤੋਂ ਬਾਅਦ ਭੈਣੇ ਮੇਰੀ ਗੱਲ ਸੁਣ, ਉਸ ਤੋਂ ਬਾਅਦ ਮੇਰੀ ਗੱਲ ਸੁਣ। ਤੁਸੀਂ ਹੁਣ ਪਹਿਲੀ ਗੱਲ ਤੁਸੀਂ ਇੱਥੇ ਪਹੁੰਚੋ, ਠੀਕ ਹੈ ਜੀ, ਇਹ 'ਚ ਤੁਹਾਡਾ ਹੀ ਭਲਾ ਵਾ। ਅਸੀਂ ਨਿਹੰਗ ਜਥੇਬੰਦੀਆਂ ਇੱਥੇ ਸੱਦੀਆਂ ਵਾ, ਗੁਟਕੇ ਸਾਹਿਬਾਂ ਦੀ ਕਿੰਨੀ ਘੋਰ ਬੇਅਦਬੀ ਹੋ ਰਹੀ ਇੱਥੇ। ਮੈਂ ਵੀਡੀਓ ਬਣਾਈ ਉਸ ਚੀਜ਼ ਦੀ, ਮੇਰੇ ਕੋਲ ਵੀਡੀਓ ਪ੍ਰੂਫ ਆ, ਠੀਕ ਹੈ ਜੀ। ਨਾਲ ਦੇ ਆਂਢ ਗੁਆਂਢ ਲੋਕ ਵਾ, ਅਸੀਂ ਜਿੰਦਰਾ ਲੋਕ ਤੋੜ ਕੇ ਅੰਦਰ ਆਏ ਆ, ਠੀਕ ਹੈ ਜੀ। ਐਮਸੀ ਸਾਹਿਬ ਵੀ ਆ ਰਹੇ ਆ, ਠੀਕ ਹੈ ਜੀ। ਦੂਜੀ ਗੱਲ ਆ ਕਿ ਇੱਥੇ ਇਹ ਗੰਦ ਦੇ ਵਿੱਚ ਗੁਟਕੇ ਸਾਹਿਬ ਪਏ ਭੈਣੇ ਇੱਥੇ, ਇਹਦਾ ਕੌਣ ਉਹਦੀ ਜ਼ਿੰਮੇਵਾਰੀ, ਕੌਣ ਉਹਦਾ ਜ਼ਿੰਮੇਵਾਰ ਆ?
ਭਾਜੀ ਦੇਖੋ, ਮੈਂ ਇਸ ਵੇਲੇ ਨਹੀਂ ਜੇ ਆ ਸਕਦੀ ਕਿਉਂਕਿ ਮੈਂ ਕੰਮ ਤੇ ਹੈਗੀ ਆ। ਅਫਸਰ ਸਾਡੇ ਨਾ ਆਏ ਹੋਏ ਨੇ, ਬੈਠੇ ਹੋਏ ਨੇ।
ਭੈਣੇ, ਠੀਕ ਹੈ ਜੀ, ਸਭ ਤੋਂ ਸਭ ਮੇਰੀ ਗੱਲ ਸੁਣ, ਕੰਮ ਆਪਣਾ ਗੁਰੂ।
ਮੈਨੂੰ ਛੁੱਟੀ ਨਹੀਂ ਮਿਲ ਸਕਦੀ, ਮੈਂ ਛੁੱਟੀ ਤੋਂ ਬਾਅਦ ਆ ਜਾਊਂਗੀ ਤੁਹਾਡੇ ਤੋਂ, ਜਿੰਨੇ ਵਜੇ ਮਰਜ਼ੀ ਤੁਸੀਂ ਕਹੋ।
ਭੈਣੇ, ਅਸੀਂ ਹੁਣ ਨਿਹੰਗ ਜਥੇਬੰਦੀਆਂ ਇੱਥੇ ਆ ਰਹੀਆਂ ਵਾ, ਠੀਕ ਹੈ ਜੀ, 1 ਵੱਜ ਗਏ। ਮੈਂ ਤੁਹਾਨੂੰ ਕੋਈ ਧਮਕੀ ਨਹੀਂ ਦੇ ਰਿਹਾ, ਤੁਹਾਨੂੰ ਮੈਂ ਸੱਚਾਈ ਦੱਸ ਰਿਹਾ ਵਾਂ ਵੀ ਤੁਸੀਂ ਗੁਰੂ ਮਹਾਰਾਜ ਦੀ ਕਿੰਨੀ ਬੇਅਦਬੀ ਕਰਾ ਰਹੇ ਜੀ ਇੱਥੇ, ਠੀਕ ਹੈ ਜੀ।
ਹਾਂਜੀ। ਹਾਂਜੀ।
ਉੱਥੇ ਹੀ ਗੰਦ ਪਿਆ ਵਾ, ਉੱਥੇ ਹੀ ਘੱਟੇ ਮਿੱਟੀ ਪਏ ਆ। ਆਪਾਂ ਤੇ ਗੁਰੂ ਦੀ ਉਹਦੇ ਵਾਸਤੇ ਸਾਂਭ ਸੰਭਾਲ ਵਾਸਤੇ ਆਪਾਂ ਜਾਨਾਂ ਤੱਕ ਵਾਰ ਦਿੰਨੇ ਆ।
ਭਾਜੀ, ਮੇਰੀ ਗੱਲ ਸੁਣੋਗੇ ਇੱਕ ਮਿੰਟ?
ਹਾਂਜੀ।
ਮੈਂ ਇਹ ਸਾਰਾ ਆਪਣੇ ਇੱਕ ਕਮਰੇ 'ਚ ਲੌਕ 'ਚ ਰੱਖਿਆ ਸੀ ਸਾਰਾ ਸਮਾਨ। ਹੁਣ ਇਹਨੇ ਲੋਕ ਤੋੜ ਦਿੱਤਾ, ਇਹਨੇ ਲੋਕ ਤੋੜ ਦਿੱਤਾ।
ਅੱਛਾ, ਲੌਕ 'ਚ ਰੱਖਿਆ ਸੀ?
ਅੱਗੋਂ ਗੱਲ ਸੁਣ ਲਓ ਮੇਰੀ ਸਾਰੀ।
ਹਾਂਜੀ ਹਾਂਜੀ।
ਇਹਨੇ ਲੋਕ ਤੋੜ ਦਿੱਤਾ, ਮੈਂ ਫੇਰ ਲੋਕ ਬਣਾਇਆ, ਇਹ ਫੇਰ ਲੋਕ ਤੋੜ ਦਿੰਦੀ ਘਰੇ।
ਭੈਣੇ, ਤੁਸੀਂ ਮੰਨ ਕੇ ਚਲੋ ਕਿ ਮੈਂਟਲੀ ਅਪਸੈਟ ਬੰਦਾ ਵਾ, ਘਰੇ 24 ਘੰਟੇ ਲੌਕ ਵਾ, ਹਨਾ?
ਹਾਂਜੀ।
ਇਹ ਲੌਕ ਤੋੜੇ ਨੂੰ ਇੱਕ ਦਿਨ ਤੇ ਹੋਇਆ ਨਹੀਂ ਹੋਣਾ, ਘੱਟੋ ਘੱਟ ਪਤਾ ਨਹੀਂ ਮਹੀਨਾ ਹੋ ਗਿਆ ਜਾਂ 2 ਮਹੀਨੇ ਹੋ ਗਿਆ। ਤੁਸੀਂ ਇੱਥੇ ਆਣ ਕੇ ਵੇਖਿਆ ਹੀ ਨਹੀਂ ਵੀ ਕਿਹੜੇ ਭਾਅ ਤੁਰ ਰਹੀ ਆ?
ਹਾਂਜੀ। ਭਾਜੀ, ਮੈਂ ਰੋਜ਼ ਆਉਂਦੀ ਹਾਂ, ਸਿਰਫ 2 ਦਿਨ ਹੋਏ ਕਿ ਮੇਰੀ ਬੱਚੀ ਠੀਕ ਨਹੀਂ ਸੀ ਤੇ ਮੈਂ ਨਹੀਂ ਆਈ।
ਚਲੋ ਭੈਣੇ, ਮੈਂ ਤੇ ਤੁਹਾਨੂੰ ਇੱਕੋ ਗੱਲ ਕਵਾਂਗਾ ਕਿ ਇੱਕ ਵਾਰੀ ਇੱਥੇ ਪਹੁੰਚੋ, ਇੱਥੇ ਤੁਹਾਡਾ ਹੀ ਭਲਾ ਜੇ, ਠੀਕ ਹੈ ਜੀ।
ਹਾਂਜੀ।
ਅਸੀਂ ਪੁਲਿਸ ਨੂੰ ਵੀ ਕੰਪਲੇਂਟ ਕਰ ਦਿੱਤੀ ਇੱਕ
ਭਾਜੀ, ਮੈਂ 3 ਵਜੇ ਤੋਂ ਪਹਿਲੇ ਨਹੀਂ ਜੇ ਪਹੁੰਚ ਸਕਦੀ ਕਿਉਂਕਿ ਮੈਂ ਆਪਣਾ ਬੱਚਾ ਲੈ ਕੇ।
ਚਲੋ ਤੁਹਾਡੀ ਮਰਜ਼ੀ ਭੈਣੇ, ਨਹੀਂ ਪਹੁੰਚ ਸਕਦੀ ਤੁਹਾਡੀ ਮਰਜ਼ੀ, ਕੋਈ ਗੱਲ ਨਹੀਂ, ਰਹਿਣ ਦਿਓ, ਨਾ ਆਓ।
ਇਹ ਤੁਹਾਡਾ ਫੋਨ ਆਉਂਦਿਆ।
ਉਹ ਤੇ ਡੀਕਣ ਡਿਆ ਨੇ ਵੀ ਕਦੋਂ ਇਹ ਬੁੜਕੇ ਤੇ ਅਸੀਂ ਕਦੋਂ ਸਾਂਭੀਏ। ਉਹਨਾਂ ਦੇ ਹੀ ਨੰਬਰ?
ਤੁਹਾਡਾ ਮੈਂ ਹਾਂ ਪਤਾ।
ਹਾਂਜੀ, ਉਹਨਾਂ ਦਾ।
ਹੈਲੋ।
ਹਾਂਜੀ ਸਿੰਘ ਸਾਹਿਬ ਜੀ।
ਜਗਜੀਤ ਦਾ ਕਿਹੜੀ ਵੀਡੀਓ ਬਣਾਈ ਆ, ਉਹ ਭੇਜੀ ਮੈਨੂੰ ਤੇ ਦੂਜਾ ਉਹ ਆ ਗਿਆ ਮਾਲਕ।
ਭਾਜੀ, ਮੈਂ ਉਹਨਾਂ ਨੂੰ ਫੋਨ ਕੀਤਾ ਵਾ, ਵਾਈਫ ਨੂੰ ਵੀ ਫੋਨ ਕੀਤਾ ਵਾ ਤੇ ਹਸਬੈਂਡ ਨੂੰ ਫੋਨ ਕੀਤਾ ਵਾ, ਦੋਵੇਂ ਸਰਕਾਰੀ ਨੌਕਰੀ ਕਰਦੇ ਆ। ਜਿਹੜੀ ਵਾਈਫ ਆ ਉਹ ਕਹਿੰਦੀ ਮੈਂ ਨਹੀਂ 3 ਵਜੇ ਤੋਂ ਪਹਿਲਾਂ ਆ ਸਕਦੀ। ਮੈਂ ਕਿਹਾ ਨਹੀਂ ਆ ਸਕਦੀ ਭੈਣੇ, ਤੇਰੀ ਮਰਜ਼ੀ। ਹਸਬੈਂਡ ਅੱਗੋਂ ਅੱਖਾਂ ਵਿਖਾਉਂਦਾ। ਮੈਂ ਕਿਹਾ ਭਾਜੀ, ਕਹਿੰਦਾ ਇਹ ਮੈਂ ਨੌਕਰੀ ਛੱਡ ਕੇ ਕਿਵੇਂ ਆਵਾਂ? ਮੈਂ ਕਿਹਾ ਜੇ ਨੌਕਰੀ ਨਾ ਰਹੀ ਤੇ ਤੁਸੀਂ ਕੀ ਕਰੋਗੇ ਫਿਰ? ਇਹ ਤੂੰ ਕੌਣ ਹੁੰਦਾ ਮੈਨੂੰ ਕਢਾਉਣ ਵਾਲਾ ਆਇਆ ਜੋ ਆ। ਤੇ ਮੈਂ ਕਿਹਾ ਜੇ ਆ ਸਕਦੇ ਤਾਂ ਵੀ ਮਰਜ਼ੀ, ਨਹੀਂ ਤੇ ਮੈਂ ਕਿਹਾ ਕੋਈ ਗੱਲ ਨਹੀਂ ਆ, ਅਸੀਂ ਸੱਦ ਲਾਂਗੇ ਆਪੇ। ਆਹ ਗੱਲਾਂ ਕੀਤੀਆਂ ਅੱਗੋਂ।
ਤੇ ਹੈ ਕਿੱਥੇ ਆ ਉਹ?
ਇਹ ਉਹ ਚੋਹਲਾ ਸਾਹਿਬ ਨੌਕਰੀ ਕਰਦਾ ਡਾਕ ਵਿਭਾਗ 'ਚ।
ਉਹਦਾ ਨੰਬਰ ਮੈਨੂੰ ਭੇਜ। ਤੇ ਥਾਣਾ ਕਿਹੜਾ ਪੈਂਦਾ?
ਇਹ ਥਾਣਾ ਉਹਨਾਂ ਨੂੰ ਇੱਥੇ ਲੋਕ ਕਿਹੜੇ ਥਾਣਾ?
ਤਰਨਤਾਰਨ ਸਿਟੀ
ਤਰਨਤਾਰਨ ਸਿਟੀ ਆ ਮੇਰੇ ਹਿਸਾਬ ਨਾਲ, ਸਿਟੀ।
ਥਾਣਾ ਸਿਟੀ ਪੈਂਦਾ ਨਾ?
ਹਾਂਜੀ।
ਮੈਨੂੰ ਜਿਹੜੀ ਪੋਥੀ ਥੱਲੇ ਪਈਆਂ ਉਹਦੀ ਵੀਡੀਓ ਬਣਾਈ ਆ ਨਾ?
ਮੈਂ ਬਣਾਈ ਹੈ ਜੀ, ਬਣਾਈ ਆ।
ਮੈਨੂੰ ਉਹ ਕਲਿੱਪ ਭੇਜ। ਤੇ ਉਹ ਚੋਹਲਾ ਸਾਹਿਬ ਨੂੰ ਕਹਿਤਾ ਵੀ ਬੰਦੇ ਪੁੱਤਾਂ ਨੂੰ ਆਇਆ ਕਿ ਨਹੀਂ ਅੰਦਰ ਆਉਣਾ ਮੈਂ?
ਭਾਜੀ, ਮੈਂ ਉਹਨਾਂ ਨੂੰ ਫੋਨ ਲਾ ਦਿੱਤਾ ਵਾ, ਉਹ ਅੱਗੋਂ ਅੱਖਾਂ ਹੀ ਵਿਖਾਉਂਦਾ ਬੰਦਾ।
ਉਹਦਾ ਨੰਬਰ ਮੈਨੂੰ ਭੇਜ।
ਉਹਦਾ ਨੰਬਰ ਵੀ ਭੇਜਦਾ ਮੈਂ ਤੁਹਾਨੂੰ ਹੁਣੇ, ਮੈਂ ਪੋਥੀਆਂ ਵੀ ਭੇਜਦਾ, ਨਾਲ ਨੰਬਰ ਵੀ ਭੇਜਦਾ।
ਭੇਜ ਤੇ ਮੈਂ ਥਾਣਾ ਸਿਟੀ ਦਾ SHO ਦਾ ਨੰਬਰ ਅਰੇਂਜ ਕਰ ਸਕਦਾ ਤੂੰ ਕਿ ਮੈਂ ਕਰਾਂ?
ਕੋਈ ਗੱਲ ਨਹੀਂ, ਕਰਾ ਦਿੰਦਾ ਮੈਂ ਅਰੇਂਜ। ਜੇ ਕਦੇ ਤੁਸੀਂ ਕਰ ਸਕਦੇ ਵਧੀਆ, ਨਹੀਂ ਤੇ ਮੈਂ ਫਿਰ ਉੱਥੋਂ ਲੈ ਕੇ ਆ ਜਾਂਦਾ।
ਤੂੰ ਕਰ ਅਰੇਂਜ ਉਹਦੇ ਫੋਨ ਕਰਕੇ ਇਹਨੂੰ ਲੋਕਾਂ ਤੋਂ ਮੈਂ ਕਰ ਚਲਾਉਣ ਡਿਆ।
ਆ ਨੰਬਰ
ਠੀਕ।
ਅਸੀਂ ਨਹੀਂ ਆ ਸਕਦੇ, ਸਾਡੇ ਕਹਿਣ ਤੇ ਆਉਂਦੇ ਹੋਣਗੇ।
ਨਹੀਂ ਆ ਸਕਦੇ। ਤੁਹਾਡੇ ਕਹੇ ਤੇ ਕਿਉਂ ਨਾ ਆ। ਸਿੰਘ ਸਾਹਿਬ ਜੀ, ਆ ਉਹਦਾ ਘਰ ਵਾਲੇ ਦਾ ਨੰਬਰ ਵਾ, ਠੀਕ ਹੈ ਜੀ, ਜਿਹੜਾ ਚੋਹਲਾ ਸਾਹਿਬ ਜੌਬ ਕਰਦਾ। ਤੇ ਮੈਂ ਤੁਹਾਨੂੰ ਜਿਹੜੀ ਬੇਅਦਬੀ ਵਾਲੀ ਆ ਉਹ ਵੀ ਵੀਡੀਓ ਭੇਜਦਾ।
ਆ ਭੈਣ, ਆ ਜਾ ਭੈਣੇ, ਆ ਜਾ ਮੇਰੀ ਭੈਣ।
ਕੀਤਾ ਫੋਨ ਉਹਨੂੰ?
ਅੱਜ ਕੀਤਾ ਜੀ ਭਾਜੀ, ਕੀਤਾ, ਪਰ ਉਹਨਾਂ ਨੇ ਅੱਗੋਂ ਤੇ ਕੋਈ ਸੋਰ ਪਤਾ ਹੀ ਨਹੀਂ ਦਿੱਤਾ ਤੇ ਉਹਦੇ ਐ ਸਮਝਦੇ ਜਿਵੇਂ ਬੱਚੇ ਹੁੰਦੇ ਆਪਾਂ।
ਕੋਈ ਗੱਲ ਨਹੀਂ।
ਹਾਂਜੀ।
ਆਪਣਾ ਭਾਜੀ ਕੀ ਨਾਮ ਆਪ ਜੀ ਦਾ? ਕਮਲ?
ਮੈਂ ਭਾਈ 10 ਮਿੰਟਾਂ ਤੱਕ ਇੱਥੇ ਆ ਰਿਹਾ, ਤੁਹਾਨੂੰ ਸਾਰਾ ਕੁਝ ਦੱਸਦਾ ਇੱਥੇ ਆ ਕੇ।
ਨਹੀਂ, ਕੀ ਨਾਮ ਕੀ ਤੁਹਾਡਾ?
ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਇੱਥੇ ਆ ਕੇ, ਨਾ ਤੁਸੀਂ ਮੇਰੇ ਤੋਂ ਹੀ ਲੈਣਾ।
ਲੈ ਨਾ ਤੋਂ ਕੀ ਲੈਣਾ?
ਬੋਲਦੇ ਕਿੱਦਾਂ ਜੀ ਤੁਸੀਂ?
ਮੈਂ ਭਾਈ ਤੁਹਾਨੂੰ 10 ਮਿੰਟਾਂ ਇੱਥੇ ਆ ਗਿਆ ਤੁਹਾਨੂੰ।
ਆ ਗੁਰਬਾਣੀ ਦੀਆਂ ਪੋਥੀਆਂ ਤੁਸੀਂ ਸੁੱਕੀਆਂ ਬੇਅਦਬੀ ਕੀਤੀ ਨਾ ਇੱਥੇ?
ਕਿਹੜੇ ਭਾਈ? ਤੇ ਤੁਸੀਂ ਮੇਰੇ ਘਰ ਦਾ ਜਿੰਦਰਾ ਤੋੜਾ ਮੈਂ ਤਾਂ
ਤੁਸੀਂ ਗੁਰਬਾਣੀ ਦੀਆਂ ਪੋਥੀਆਂ ਦੀ ਕਿੱਦਾਂ ਬੇਅਦਬੀ ਕੀਤੀ ਤੁਸੀਂ?
ਅੰਦਰ ਆ ਕੇ ਮੇਰੇ ਘਰ ਗੁੜ ਕੇ ਤੁਸੀਂ ਪਾਰੇ ਤੁਸੀਂ ਵੱਡੀ।
ਕੋਈ ਗੱਲ ਨਹੀਂ, ਤੂੰ ਆ ਜਾ, ਤੂੰ ਆ ਜਾ।
ਲੈ, ਆ ਜਾ ਫਿਰ।
ਕਰਦੇ ਆ ਫਿਰ, ਵਧੀਆ ਗੱਲ ਆ।
ਆ ਜਾ। ਵੀਡੀਓ ਬਣਾ। ਸਿੰਘ ਸਾਹਿਬ ਜੀ, ਇੱਧਰ ਦੇਖੋ, ਆ ਗੁਰੂ ਮਹਾਰਾਜ ਦੇ। ਅੱਛਾ ਦੇਖੋ।
ਆ ਭਾਜੀ ਗੁਰਪ੍ਰੀਤ ਸਿੰਘ ਜੀ।
ਆ ਜਾਓ, ਆ ਜਾਓ।
ਇਹ ਜਿਹੜੀ ਹੰਕਾਰੀ ਹੈ ਨਾ, ਆਹ ਵੇਖੋ ਇੱਧਰ।
ਲਿਆਓ ਬਾਹਰ ਲਿਆਓ, ਤੋਂ ਹੋਰ ਵੀ ਹੈਗੇ ਆ।
ਗੱਲ ਤੁਹਾਨੂੰ ਵੇਖ ਲੈਣੇ ਵੱਡੇ
ਮੇਰੀ ਗੱਲ ਸੁਣੋ, ਅਗਲਾ ਬੰਦਾ ਨੌਕਰੀ ਤੇ ਬੈਠਾ, ਮੇਰੇ ਵੀ ਅਫਸਰ ਬੈਠੇ ਉੱਥੇ।
ਇਹਦਾ ਇਹ
ਭੈਣੇ, ਇਹ
ਸਾਡੇ ਲਈ ਗੁਰੂ ਇੰਪੋਰਟੈਂਟ।
ਗੁਰੂ ਨਹੀਂ ਹੈਗਾ ਤੁਹਾਡੇ ਵਾਸਤੇ ਕੁਝ ਵੀ।
ਨੌਕਰੀ ਸਾਡੇ ਵਾਸਤੇ ਕੁਝ ਨਹੀਂ।
ਉਹ ਵੀਡੀਓ ਕੱਢ ਜਿਹੜੀ ਪਹਿਲਾਂ ਤੂੰ ਬਣਾਈ।
ਉਹ ਤੇ ਮੈਂ ਤਾਂ ਆਪ ਜੀ ਨੂੰ ਸੈਂਡ ਕੀਤੀ ਮੈਂ।
ਕੱਢੋ ਨਾ ਫੋਨ।
ਹਾਂ ਆਕਾਸ਼, ਹਾਂ ਉੱਪਰਲਾ ਫੋਨ ਲਾ ਦੇ। ਆਕਾਸ਼ ਫਤਿਹ।
ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ।
ਬਾਬਾ ਜੀ, ਮਾੜਾ ਜਿਹਾ ਤੁਸੀਂ ਇਧਰਲੇ ਪਾਸੇ ਆ ਜਾਓ ਜਾਂ ਤੁਸੀਂ।
ਆ ਜਾਓ ਤੁਸੀਂ, ਕੋਈ ਗੱਲ ਨਹੀਂ।
ਆਕਾਸ਼ ਆ ਜਾਓ। ਵੀਡੀਓ ਬਣਾ। ਸਿੰਘ ਸਾਹਿਬ ਜੀ, ਇੱਧਰ ਦੇਖੋ, ਆ ਗੁਰੂ ਮਹਾਰਾਜ ਦੇ। ਅੱਛਾ ਦੇਖੋ।
ਆ ਭਾਜੀ ਗੁਰਪ੍ਰੀਤ ਸਿੰਘ ਜੀ।
ਆ ਜਾਓ, ਆ ਜਾਓ।
ਇਹ ਜਿਹੜੀ ਹੰਕਾਰੀ ਹੈ ਨਾ, ਆਹ ਵੇਖੋ ਇੱਧਰ।
ਲਿਆਓ ਬਾਹਰ ਲਿਆਓ, ਤੋਂ ਹੋਰ ਵੀ ਹੈਗੇ ਆ।
ਦੋ ਦੋ ਮਹੀਨੇ ਇੱਦਾਂ ਹੀ ਲੋਕ ਲੱਗਾ ਰਹਿੰਦਾ।
ਹਾਂਜੀ, ਅੰਦਰ ਹੁੰਦੇ ਨੇ।
ਵਾਹਿਗੁਰੂ।
ਆ ਜਾਂਦਾ ਕਦੇ ਕਦੇ ਉਹ ਕਦੇ ਬਾਕੀ।
ਵਾਹਿਗੁਰੂ। ਹੋਰ ਭੈਣ, ਸਤਿ ਸ਼੍ਰੀ ਅਕਾਲ।
ਚੰਡੀਗੜ੍ਹ ਤੋਂ ਆਏ ਤੁਸੀਂ?
ਹਾਂਜੀ।
ਚੰਡੀਗੜ੍ਹ ਤੋਂ ਆਏ?
ਹਾਂਜੀ, ਚੰਡੀਗੜ੍ਹ ਤੋਂ ਆਏ। ਸੰਗ ਜੀ, ਅੱਜ ਅਸੀਂ ਆਏ ਆ ਤਰਨ ਤਾਰਨ ਦੇ ਵਿੱਚ ਆਏ ਆ, ਗੁਰੂ ਤੇਗ ਬਹਾਦਰ ਮਹੱਲਾ ਵਾ, ਤੇ ਇਹ ਦੱਸਦੇ ਆ ਕਿ ਭੈਣ ਨੂੰ 2 ਸਾਲ ਤੋਂ ਲੋਕ ਲੱਗਾ ਵਾ, ਠੀਕ ਹੈ ਜੀ, ਮੈਂਟਲੀ ਡਿਸਟਰਬ ਆ ਭੈਣ, ਤੇ ਹੁਣ ਪਿਛਲੇ 2 ਮਹੀਨੇ ਹੋ ਗਏ ਆ ਇਹਨਾਂ ਦਾ ਜਿਹੜਾ ਪਰਿਵਾਰ ਆ, ਭੈਣਾਂ ਇਹਦੀਆਂ ਜਾਂ ਵੀਰ ਵਾ, 2 ਮਹੀਨੇ ਤੋਂ ਇਹਨੂੰ ਕੋਈ ਮਿਲ ਨਹੀਂ ਆਇਆ। ਤੇ ਭੈਣੇ, ਫਿਰ ਪ੍ਰਸ਼ਾਦਾ ਪਾਣੀ ਕੌਣ ਛਕਾਉਂਦਾ ਇਹਨਾਂ ਨੂੰ?
ਇਹ ਤੋਂ ਲਾਗੇ ਵਾਲੇ ਜੀ, ਚਾਹ ਪਾਣੀ ਤੇ ਪ੍ਰਸ਼ਾਦਾ ਪਾਣੀ ਲਾਗੇ ਵਾਲੇ।
ਅਸੀਂ ਗੁਆਂਢੀਆਂ ਦੇ ਘਰੇ।
ਹਾਂਜੀ ਹਾਂਜੀ।
ਤੇ
ਇੱਧਰ ਇਹਨਾਂ ਲਾਇਆ, ਅੱਗੇ ਟਿਫਨ ਲਵਾਇਆ ਸੀ ਤੇ ਤੁਹਾਨੂੰ ਪਤਾ ਟਿਫਨ ਤੇ ਦੋਵੇਂ ਟਾਈਮ ਹੀ ਹੁੰਦਾ ਵਾ, ਬਾਕੀ ਵੀ ਚਾਹ ਚੂਹ ਸਾਰਾ ਕੁਝ ਇਹ ਭਾਜੀ ਵੀ ਨਹੀਂ ਦਿੰਦੇ ਲਾਗੋਂ।
ਵਾਹਿਗੁਰੂ। ਤੇ ਵੀਰੇ, ਬੰਦਾ ਇੱਕ ਦਿਨ ਨਾ ਕੋਈ ਹੈ ਨਾ ਇਦਾਂ ਲੋਕ ਲੱਗਾ ਹੋਵੇ, ਕੋਈ ਆਵੇ ਨਾ ਤੇ ਜਵਾਕਾਂ ਦੀ ਜਾਂ ਜਿਹੜਾ ਮੈਂਟਲੀ, ਕਿਉਂਕਿ ਇਹ ਜਵਾਕ ਹੀ ਆ, ਤੇ ਇੱਕ ਦਿਨ 'ਚ ਬੰਦਾ ਤਸੱਲੀ ਮਚਾ ਦਿੰਦਾ।
ਬੱਤੀ ਬੱਤੀ ਦਾ ਵੀ ਰਿਸਕ ਹੀ ਆ ਜੀ, ਅੰਦਰ ਫੜ ਲੈ ਕੌਣ ਕਿੱਦਾਂ ਖੋਲ ਕੇ ਖੜੂਗਾ।
ਇਹਦੀ ਹੈਗੀ ਚਾਬੀ ਚੁਬੀ ਹੈਗੀ ਕੋਈ? ਲੌਕ ਖੋਲੀ ਆਪਾਂ। ਤੁਸੀਂ ਇਦਾਂ ਕਰੋ, ਕੋਈ ਸਰੀਆ ਹੈਗਾ, ਕੋਈ ਨੰਬਰ ਹੈਗਾ ਉਹਨਾਂ ਦਾ? ਪਹਿਲਾਂ ਤਾਂ ਨੰਬਰ ਉਹਨਾਂ ਨੂੰ ਫੋਨ ਲਾਉਂਦੇ ਆ। ਨੰਬਰ ਹੈਗਾ ਆ, ਉਹਨਾਂ ਨੂੰ ਫੋਨ ਲਾਈਏ ਆਪਾਂ।